ਲੋਕ ਕੀ ਕਹਿਣਗੇ, ਲੋਕ ਕਿਵੇਂ ਕਹਿਣਗੇ, ਜਾਂ ਪੇਰੈਂਟਸ ਕਹਿੰਦੇ ਆ ਫਲਾਣਿਆਂ ਦੀ ਕੁੜੀ ਤਾਂ ਐਵੇਂ ਕਰਦੀ ਹੈ, ਤੂੰ ਵੀ ਉਵੇਂ ਹੀ ਕਰ, ਇਹਨਾਂ ਦੀ ਕੁੜੀ ਤਾਂ ਬਾਹਰ ਰਹਿੰਦੀ ਹੈ, ਬਹੁਤ ਆਜ਼ਾਦ ਕਰਤੀ ਇਹਨਾਂ ਨੇ, ਇਹਨਾਂ ਨੂੰ ਥੋੜ੍ਹੀ ਜਿਹੀ ਲਗਾਮ ਕੱਸਣੀ ਚਾਹੀਦੀ ਹੈ। ਇਸ ਤਰ੍ਹਾਂ ਦੇ ਸ਼ਬਦ ਵਰਤੇ ਜਾਂਦੇ ਨੇ। ਕਿੱਥੋਂ ਆਏ ਹੋ, ਕਿੱਥੇ ਜਾਣਾ, ਕਿੱਥੋਂ ਤੱਕ ਪਹੁੰਚਣਾ।
ਹੂੰ ਹਾਂ,
ਜਦੋਂ ਇਹ ਸੋਚ ਲਿਆ ਫਿਰ ਤੁਸੀਂ ਇੱਕੋ ਟਰੈਕ ਤੇ ਚੱਲਦੇ ਹੋ, ਫਿਰ ਤੁਸੀਂ ਭਟਕਦੇ ਨਹੀਂ ਹੋ।
ਇੱਕ ਧੀ ਮਾਤਾ ਪਿਤਾ ਦੇ ਮਨ ਦੇ ਵਿੱਚ ਐਸਾ ਵਹਿਮ ਪੈਦਾ ਕਰ ਦਿੰਦੀ ਹੈ ਕਿ ਉਹ ਆਪਣੀ ਧੀ ਤੇ ਵੀ ਸ਼ੱਕ ਕਰਨ ਦੀ ਹਾਲਤ ਦੇ ਵਿੱਚ ਆ ਜਾਂਦੇ ਆ।
ਹੂੰ ਮੈਂ ਉਹਨਾਂ ਨੂੰ ਕਿਹਾ ਮੈਂ ਯੂਨੀਵਰਸਿਟੀ ਸਟੱਡੀ ਕਰਨੀ ਹੈ, ਕਹਿੰਦੇ ਜਾ। ਉਹਨਾਂ ਉਸ ਤੋਂ ਬਾਅਦ ਉਹਨਾਂ ਨੇ ਮੈਨੂੰ ਇਹ ਨਹੀਂ ਪੁੱਛਿਆ ਤੂੰ ਕਿਸ ਚੀਜ਼ ਦੀ ਸਟੱਡੀ ਕਰਨੀ ਹੈ। ਜਰਨਲਿਜ਼ਮ ਆਪੇ ਚੂਜ਼ ਕੀਤਾ, ਆਪੇ ਸ਼ੁਰੂ ਕੀਤਾ। ਉਹਨਾਂ ਨੇ ਅੱਜ ਤੱਕ ਮੈਨੂੰ ਕਦੇ ਇਹ ਨਹੀਂ ਪੁੱਛਿਆ ਕਿ ਤੁਸੀਂ ਬਾਹਰ ਅੰਦਰ ਜਾਂਦੇ ਹੋ, ਕਿੰਨੇ ਵਜੇ ਮੁੜਦੇ ਹੋ, ਕਿਉਂ ਮੁੜਦੇ ਹੋ, ਕਦੇ ਸਵਾਲ ਨਹੀਂ ਹੋਇਆ।
ਸਿਆਣਿਆਂ ਦੀ ਕਹਾਵਤ ਹੁੰਦੀ ਸੀ, ਕਹਿੰਦੇ ਮੁੰਡਾ ਹੋਵੇ ਕੁੜੀ ਹੋਵੇ, ਜੇ ਸੋਲਾਂ ਸਾਲ ਤੱਕ ਉਹ ਸਹੀ ਹੈ, ਸਤਾਰਾਂ ਅਠਾਰਾਂ ਟੱਪ ਗਿਆ, ਉਹ ਤੋਂ ਬਾਅਦ ਉਹ ਵਿਗੜਦਾ ਨਹੀਂ।
ਜੀ। ਹੂੰ ਜਦੋਂ ਅਸੀਂ ਛੋਟੇ ਸੀ ਸਾਨੂੰ ਇਹ ਗੱਲ ਪੇਰੈਂਟਸ ਨੇ ਅੱਜ ਤੱਕ ਪੁੱਛਣੀ ਤਾਂ ਦੂਰ, ਸਾਡੇ ਕੰਨਾਂ 'ਚ ਵੀ ਨਹੀਂ ਸੀ ਪੈਂਦੀ ਵੀ ਤੇਰੀ ਗਰਲਫ੍ਰੈਂਡ ਹੈਗੀ, ਤੇਰਾ ਬੁਆਏਫ੍ਰੈਂਡ ਹੈਗਾ। ਇਸ
ਬਹੁਤ ਸਾਰੇ ਲੋਕ ਕਹਿੰਦੇ ਵੀ ਜਦੋਂ ਤੁਹਾਡਾ ਬੱਚਾ ਵੱਡਾ ਹੋਣ ਲੱਗਦਾ, ਤੁਸੀਂ ਉਹਨੂੰ ਦੋਸਤ ਦੀ ਤਰ੍ਹਾਂ ਟਰੀਟ ਕਰੋ, ਦੋਸਤ ਦੀ ਤਰ੍ਹਾਂ ਟਰੀਟ ਕਰੋ ਉਸ ਨੂੰ।
ਹੂੰ
ਫਿਰ ਮੈਨੂੰ ਐਂ ਲੱਗਦਾ ਕਿ ਕਿਤੇ ਇਹ ਠੀਕ ਹੈ ਜਾਂ ਗਲਤ ਹੈ, ਕਿਉਂਕਿ ਜੇ ਦੋਸਤ ਬਣ ਗਿਆ ਤੇ ਫਿਰ ਉਹ ਵੀ ਤੁਹਾਨੂੰ ਦੋਸਤ ਦੀ ਤਰ੍ਹਾਂ ਟਰੀਟ ਕਰੂਗਾ। ਉਹ ਜਿਹੜਾ ਮਾਤਾ ਪਿਤਾ ਵਾਲੀ ਸ਼ਰਮ ਦਾ ਪਰਦਾ, ਲਿਆਕਤ, ਉਹ ਗਾਇਬ ਹੋ ਜੂ।
ਜੀ ਉੱਠ ਜਾਂਦਾ। ਪਿਓ ਦੀ ਜੁੱਤੀ ਪੁੱਤ ਦੇ ਪੂਰੀ ਆਉਣ ਲੱਗਦੀ ਹੈ ਤਾਂ ਉਦੋਂ ਯਾਰ ਬਣ ਜਾਂਦੇ ਆ।
ਹੂੰ ਹਾਂ,
ਉਹ ਇੱਕ ਸਮਾਂ ਹੁੰਦਾ, ਤੁਸੀਂ ਛੇਵੀਂ ਸੱਤਵੀਂ ਕਲਾਸ ਦੇ ਗਿਆਰਾਂ ਬਾਰਾਂ ਸਾਲ ਦੇ ਪੰਦਰਾਂ ਸਾਲ ਦੇ ਬੱਚੇ ਨਾਲ ਫਰੈਂਕ ਨਹੀਂ ਹੋ ਸਕਦੇ।
ਸਿੰਗਲ ਰੂਮ ਹੋ ਗਏ ਆ, ਸਿੰਗਲ ਟੀਵੀ ਹੋ ਗਏ ਆ, ਸਿੰਗਲ ਮੋਬਾਈਲ ਹੋ ਗਏ ਆ, ਮਤਲਬ ਉਹ ਪ੍ਰਾਈਵੇਸੀ ਦੇ ਨਾਂ ਤੇ ਆਪਣਾਪਣ ਘਟ ਗਿਆ।
ਹੂੰ ਹੂੰ ਜੀ। ਕੱਲ੍ਹ ਨੂੰ ਤੁਹਾਡਾ ਬੱਚਾ ਤੁਹਾਨੂੰ ਮੁੜ ਕੇ ਕਹਿ ਦਿੰਦਾ ਕਿ ਨਹੀਂ ਪਾਪਾ ਮੇਰੇ ਤਾਂ ਘਰ ਦੀ ਪ੍ਰਾਈਵੇਸੀ ਹੈ, ਫਿਰ ਤੁਸੀਂ ਘਰੋਂ ਬਾਹਰ ਹੋ ਜਾਓਗੇ।
ਪੰਜਾਬ ਦੇ ਵਿੱਚ ਲੜਕੀਆਂ ਦੇ ਨਸ਼ਾ ਮੁਕਤੀ ਕੇਂਦਰ ਬਣ ਗਏ। ਸਮਝ ਸਕਦੇ ਹੋ ਕਿ ਕੁੜੀਆਂ ਦੇ ਨਸ਼ਾ ਮੁਕਤੀ ਕੇਂਦਰ।
ਹੂੰ ਮੁੰਡੇ ਸਾਡੇ ਦੋਸਤ ਬਣੇ, ਕਿਉਂਕਿ ਮੁੰਡਿਆਂ ਦੇ ਵਿੱਚ ਇਹ ਵਰਤਾਰਾ ਆਮ ਹੈ ਕਿ ਤੂੰ ਥੋੜ੍ਹਾ ਬਹੁਤ ਖਾ ਲੈ ਪੀ ਲੈ ਜੋ ਵੀ, ਚਲੋ ਉਹਦੇ ਨਾਲ ਕੀ ਹੁੰਦਾ ਕਿ ਜੇ ਤੁਹਾਡੀ ਇੱਕ ਅੱਧੀ ਮਹਿਲਾ ਮਿੱਤਰ ਹੈ ਫਿਰ ਤੁਸੀਂ ਉਹਨੂੰ ਵੀ ਕਹਿੰਦੇ ਹੋ ਵੀ ਟਰਾਈ ਕਰਨਾ।
ਜਿਹੜੀਆਂ ਵੀ ਲੜਕੀਆਂ ਇਸ ਵਕਤ ਸਾਡਾ ਇਹ ਪ੍ਰੋਗਰਾਮ ਦੇਖ ਰਹੇ ਹੋਣਗੀਆਂ, ਉਹਨਾਂ ਨੂੰ ਮੈਂ ਦੱਸਣਾ ਚਾਹੁੰਦਾ, ਕਿਉਂਕਿ ਪ੍ਰਭਜੋਤ ਇਸ ਵਕਤ ਜਰਨਲਿਜ਼ਮ ਦੇ ਵਿੱਚ ਨੇ, ਮਤਲਬ ਪੱਤਰਕਾਰਤਾ ਦੇ ਵਿੱਚ ਨੇ, ਬਹੁਤ ਅੱਛੀ ਉਹਨਾਂ ਦੀ ਇੱਕ ਕਹਿ ਲਈਏ ਕਿ ਨਾਮ ਹੈ। ਉਹ ਆਪਣੀ ਆਜ਼ਾਦੀ ਦਾ ਪੂਰਾ ਆਨੰਦ ਮਾਣ ਰਹੇ ਹੈ, ਬਟ ਉਹਨਾਂ ਨੇ ਇੱਕ ਗੱਲ ਕਹੀ ਕਿ ਮੈਂ ਆਪਣੇ ਮਾਤਾ ਪਿਤਾ ਨੂੰ ਕਦੇ ਵੀ ਇਹ ਮਹਿਸੂਸ ਨਹੀਂ ਹੋਣ ਦਾਂਗੀ ਜਾਂ ਹੋਣ ਦਿੱਤਾ ਕਿ ਇਹ ਗਲਤ ਆਜ਼ਾਦੀ ਹੈ।
On air podcast ਤੇ ਤੁਹਾਡਾ ਸਵਾਗਤ ਹੈ, ਮੈਂ ਹਾਂ ਅਨੁਰਾਗ ਸ਼ਰਮਾ। ਅਕਸਰ ਅਸੀਂ ਗੱਲ ਕਰਦੇ ਹਾਂ ਸਮਾਜ ਦੇ ਵੱਖ-ਵੱਖ ਵਿਸ਼ਿਆਂ ਦੇ ਉੱਤੇ। ਇੱਕ ਸਮਾਜ ਦਾ ਬੜਾ ਅਹਿਮ ਵਿਸ਼ਾ ਹੈ ਜੁੜਿਆ ਹੋਇਆ ਖਾਸ ਤੌਰ ਤੇ ਧੀਆਂ ਨਾਲ, ਭੈਣਾਂ ਨਾਲ, ਬੇਟੀਆਂ ਨਾਲ ਜਾਂ ਕਹਿ ਲਈਏ ਮਹਿਲਾਵਾਂ ਦੇ ਨਾਲ। ਲੜਕੀਆਂ ਨੂੰ ਆਜ਼ਾਦੀ ਚਾਹੀਦੀ ਹੈ, ਮਾਤਾ-ਪਿਤਾ ਆਜ਼ਾਦੀ ਦੇਣਾ ਚਾਹੁੰਦੇ ਆ, ਪਰ ਕਿਤੇ ਨਾ ਕਿਤੇ ਕਹਿ ਲਈਏ ਕਿ ਕਈ ਵਾਰ ਆਜ਼ਾਦੀ ਦਾ ਮਿਸਯੂਜ਼ ਹੁੰਦਾ ਤੇ ਫਿਰ ਉਦੋਂ ਮਾਤਾ-ਪਿਤਾ ਦੇ ਦਿਮਾਗ ਤੇ ਦਿਲ ਤੇ ਬੜਾ ਗਹਿਰਾ ਅਸਰ ਹੁੰਦਾ। ਸੋ ਇਹ ਸਾਰੀਆਂ ਗੱਲਾਂ ਦੇ ਨਾਲ ਅਸੀਂ ਜੁੜਾਂਗੇ, ਗੱਲਬਾਤ ਕਰਾਂਗੇ ਕਿ ਕਿਸ ਤਰ੍ਹਾਂ ਦੀ ਆਜ਼ਾਦੀ ਹੋਣੀ ਚਾਹੀਦੀ ਹੈ ਤੇ ਖਾਸ ਤਰ ਕਰਕੇ ਪੜ੍ਹਨ ਲਿਖਣ ਵਾਲੀਆਂ, ਬਾਹਰ ਨੌਕਰੀ ਕਰਨ ਵਾਲੀਆਂ ਧੀਆਂ ਨੂੰ ਉਸ ਆਜ਼ਾਦੀ ਦਾ ਲਾਹਾ ਕਿਸ ਤਰ੍ਹਾਂ ਲੈਣਾ ਚਾਹੀਦਾ ਤੇ ਕਿਸ ਤਰ੍ਹਾਂ ਉਹਨੂੰ ਇਸਤੇਮਾਲ ਕਰਨਾ ਚਾਹੀਦਾ। ਇਸ ਵਿਸ਼ੇ ਦੇ ਉੱਤੇ ਗੱਲ ਕਰਨ ਲਈ ਮੇਰੇ ਨਾਲ ਇਸ ਵਕਤ ਸਟੂਡੀਓ ਦੇ ਵਿੱਚ ਸੀਨੀਅਰ ਪੱਤਰਕਾਰ ਮੌਜੂਦ ਨੇ ਪ੍ਰਭ ਸਿੱਧੂ। ਬਹੁਤ ਬਹੁਤ ਸਵਾਗਤ ਹੈ ਤੁਹਾਡਾ।
ਸ਼ੁਕਰੀਆ ਜੀ, ਬਹੁਤ ਬਹੁਤ ਧੰਨਵਾਦ।
ਮੈਂ ਨਾ ਇਸੇ ਕਰਕੇ ਤੁਹਾਨੂੰ ਸਪੈਸ਼ਲ ਕਿਹਾ ਕਿ ਆਪਾਂ ਅੱਜ ਇਸ ਵਿਸ਼ੇ ਤੇ ਗੱਲ ਕਰਾਂਗੇ ਕਿਉਂਕਿ ਤੁਸੀਂ ਮੈਨੂੰ ਬਹੁਤ ਜ਼ਿਆਦਾ ਆਜ਼ਾਦ ਲੱਗ ਰਹੇ ਹੋ।
ਜੀ
ਲੜਕੀਆਂ ਦੀ ਆਜ਼ਾਦੀ ਦਾ ਤੁਸੀਂ ਐਗਜ਼ਾਮਪਲ ਬਣ ਸਕਦੇ ਹੋ।
ਜੀ।
ਕਿਵੇਂ ਇਸ ਨੂੰ ਮਹਿਸੂਸ ਕਿਵੇਂ ਕਰਦੇ ਹੋ ਆਜ਼ਾਦੀ ਨੂੰ?
ਆ ਬਹੁਤ ਵਧੀਆ ਮਹਿਸੂਸ ਹੁੰਦਾ, ਬਹੁਤ ਇਸ ਤਰ੍ਹਾਂ ਲੱਗਦਾ ਵੀ ਤੁਸੀਂ ਜੋ ਕਰਨਾ ਚਾਹੁੰਦੇ ਹੋ ਤੁਸੀਂ ਕਰ ਸਕਦੇ ਹੋ। ਅਨੁਰਾਗ ਜੀ, ਸਮੱਸਿਆ ਕਿੱਥੇ ਆਉਂਦੀ ਹੈ ਕਿ ਪੇਰੈਂਟਸ ਕਈ ਵਾਰੀ ਚਾਹੁੰਦੇ ਹੁੰਦੇ ਆ ਵੀ ਅਸੀਂ ਆਜ਼ਾਦੀ ਦੇ ਦਈਏ, ਪਰ ਅਸੀਂ ਸਮਾਜ ਦਾ ਸੋਚ ਕੇ ਬਹੁਤ ਡਰ ਜਾਂਦੇ ਹਾਂ, ਲੋਕ ਕੀ ਕਹਿਣਗੇ, ਲੋਕ ਕਿਵੇਂ ਕਹਿਣਗੇ, ਜਾਂ ਪੇਰੈਂਟਸ ਕਹਿੰਦੇ ਆ ਫਲਾਣਿਆਂ ਦੀ ਕੁੜੀ ਤਾਂ ਐਵੇਂ ਕਰਦੀ ਹੈ, ਤੂੰ ਵੀ ਉਵੇਂ ਕਰ।
ਹੂੰ ਹੂੰ
ਸੋ ਅਸੀਂ ਉਹਨਾਂ ਸਾਰੀਆਂ ਚੀਜ਼ਾਂ ਦੇ ਵਿੱਚ ਨਾ ਬੰਨ ਜਾਂਦੇ ਹਾਂ ਤੇ ਉਹਦਾ ਇਫੈਕਟ ਕਿੱਥੇ ਪੈਂਦਾ? ਉਹਦਾ ਇਫੈਕਟ ਪੈਂਦਾ ਕੁੜੀਆਂ ਦੇ ਕਰੀਅਰ ਤੇ, ਕੁੜੀਆਂ ਦੀ ਲਾਈਫ ਤੇ। ਜੇ ਤਾਂ ਨਹੀਂ ਉਹਨਾਂ ਨੂੰ ਆਜ਼ਾਦੀ ਜ਼ਿਆਦਾ ਮਿਲਦੀ, ਪੜ੍ਹਦੀਆਂ ਨਹੀਂ, ਤਾਂ ਉਹਦਾ ਇਫੈਕਟ ਕੀ ਪੈਂਦਾ? ਉਹ ਲਾਈਫ ਸੈਟਲਡ ਨਹੀਂ ਕਰ ਪਾਉਂਦੀਆਂ।
ਹੂੰ
ਜੇ ਆਪਾਂ ਕਹਿ ਦਈਏ ਕਿ ਜ਼ਿਆਦਾ ਪੜ੍ਹ ਲਿਖ ਜਾਣ, ਚੰਡੀਗੜ੍ਹ ਜਾਂ ਹੋਰ ਕਿਸੇ ਸ਼ਹਿਰ 'ਚ ਜੌਬ ਕਰਨ ਲੱਗ ਜਾਣ, ਫਿਰ ਗੱਲਾਂ ਬਹੁਤ ਸੁਣਨ ਨੂੰ ਮਿਲਦੀਆਂ ਪੇਰੈਂਟਸ ਨੂੰ, ਇਹਨਾਂ ਦੀ ਕੁੜੀ ਤਾਂ ਬਾਹਰ ਰਹਿੰਦੀ ਹੈ, ਬਹੁਤ ਆਜ਼ਾਦ ਕਰਤੀ ਇਹਨਾਂ ਨੇ, ਇਹਨਾਂ ਨੂੰ ਥੋੜ੍ਹੀ ਜਿਹੀ ਲਗਾਮ ਕੱਸਣੀ ਚਾਹੀਦੀ ਹੈ, ਇਸ ਤਰ੍ਹਾਂ ਦੇ ਸ਼ਬਦ ਵਰਤੇ ਜਾਂਦੇ ਨੇ।
ਹੂੰ
ਸੋ ਪੇਰੈਂਟਸ ਵੀ ਫਸੇ ਹੋਏ ਨੇ। ਪਰ ਜੇ ਤੁਸੀਂ, ਮੈਂ ਆਪਣੇ ਪੱਧਰ 'ਤੇ ਗੱਲ ਕਰਾਂ, ਮੈਨੂੰ ਬਹੁਤ ਆਜ਼ਾਦੀ ਹੈ ਤੇ ਵਾਕਈ ਇਸ ਚੀਜ਼ ਨੂੰ ਮਹਿਸੂਸ ਕਰਨਾ ਇੱਕ ਵੱਖਰੀ ਚੀਜ਼ ਆ।
ਹੂੰ
ਤੁਹਾਨੂੰ ਖੁਸ਼ੀ ਹੁੰਦੀ ਹੈ ਕਿਉਂਕਿ ਤੁਹਾਡੇ ਪੇਰੈਂਟਸ ਤੁਹਾਡੇ 'ਤੇ ਯਕੀਨ ਕਰਦੇ ਨੇ। ਸਭ ਤੋਂ ਵੱਡੀ ਗੱਲ, ਤੁਸੀਂ ਕੰਮ ਕਰ ਰਹੇ ਹੋ, ਪੇਰੈਂਟਸ ਪ੍ਰਾਊਡ ਵੀ ਹੁੰਦੇ ਨੇ ਤੇ ਤੁਸੀਂ ਉਹਨਾਂ ਸਾਰਿਆਂ ਲੋਕਾਂ ਲਈ ਐਗਜ਼ਾਮਪਲ ਦੇ ਨਾਲ ਨਾਲ ਉਹਨਾਂ ਲੋਕਾਂ ਦਾ ਮੂੰਹ ਬੰਦ ਕਰਨ ਦਾ ਰੁਤਬਾ ਰੱਖਦੇ ਹੋ।
ਤੁਸੀਂ ਪੜ੍ਹਾਈ ਲਿਖਾਈ ਕੀਤੀ, ਅੱਜ ਇੱਕ ਉਸ ਫੀਲਡ ਦੇ ਵਿੱਚ ਤੁਸੀਂ ਕੰਮ ਕਰ ਰਹੇ ਹੋ ਜਿਹੜੀ ਫੀਲਡ ਇੱਕ ਆਮ ਕਹਿ ਲਈਏ ਲੜਕੇ ਲਈ ਵੀ ਮੁਸ਼ਕਲ ਹੈ, ਕਿਉਂਕਿ ਪੱਤਰਕਾਰਤਾ ਫੀਲਡ ਅਸੀਂ ਦੇਖ ਰਹੇ ਹਾਂ ਕਿੰਨੀ ਕੁ ਔਖੀ ਹੈ, ਹਰ ਟਾਈਮ ਤਿਆਰ ਰਹਿਣਾ ਪੈਂਦਾ, ਠੀਕ ਹੈ, ਭੀੜ ਦੇ ਵਿੱਚ ਰਿਪੋਰਟਿੰਗ ਕਰਨੀ।
ਹੂੰ ਜੀ
ਹੁਣ ਕਿਸਾਨ ਅੰਦੋਲਨ ਦੇ ਵਿੱਚ ਵੀ ਰਿਪੋਰਟਿੰਗਾਂ ਜਿਹੜੀਆਂ ਉੱਥੇ ਲੜਕੀਆਂ ਕਰ ਰਹੀਆਂ ਨੇ।
ਜੀ ਹੂੰ
ਇਸ ਤੋਂ ਇਲਾਵਾ ਹੜ੍ਹ ਆ ਗਿਆ, ਕਰੋਨਾ ਹੋ, ਕੋਈ ਮਤਲਬ ਇੰਨੀਆਂ ਆਫਦਾਵਾਂ ਆਉਂਦੀਆਂ ਤੇ ਪੱਤਰਕਾਰ ਨੂੰ ਜਾਣਾ ਪੈਂਦਾ। ਤੁਸੀਂ ਉਸ ਮਕਾਮ ਦੇ ਉੱਤੇ ਬੈਠੇ ਹੋ ਕਿ ਇਸ ਫੀਲਡ ਦੇ ਵਿੱਚ ਵੀ ਜੁੜੇ ਹੋਏ ਹੋ, ਤੁਹਾਨੂੰ ਦਿੱਕਤ ਆਈ ਜਦੋਂ ਮਾਤਾ ਪਿਤਾ ਤੋਂ ਆਜ਼ਾਦੀ ਮੰਗੀ ਜਾਂ ਤੁਸੀਂ ਕਿਹਾ ਕਿ ਮੈਂ ਹੁਣ ਜ਼ਿੰਦਗੀ ਨੂੰ ਥੋੜ੍ਹਾ ਜਿਹਾ ਆਪਣੇ ਤਰੀਕੇ ਨਾਲ ਜੀਣਾ ਚਾਹੁੰਦੀ ਹਾਂ?
ਆ ਅਨੁਰਾਗ ਜੀ, ਮੈਨੂੰ ਨਾ ਅੱਜ ਤੱਕ ਆਜ਼ਾਦੀ ਮੰਗਣ ਦੀ ਕਦੇ ਲੋੜ ਨਹੀਂ ਪਈ।
ਹੂੰ
ਇਹ ਮੇਰੇ ਲਈ ਬਹੁਤ ਵੱਡੀ ਚੀਜ਼ ਸੀ। ਮੈਂ ਉਹਨਾਂ ਨੂੰ ਕਿਹਾ ਮੈਂ ਯੂਨੀਵਰਸਿਟੀ ਸਟੱਡੀ ਕਰਨੀ ਹੈ, ਕਹਿੰਦੇ ਜਾ। ਉਹਨਾਂ ਉਸ ਤੋਂ ਬਾਅਦ ਉਹਨਾਂ ਨੇ ਮੈਨੂੰ ਇਹ ਨਹੀਂ ਪੁੱਛਿਆ ਤੂੰ ਕਿਸ ਚੀਜ਼ ਦੀ ਸਟੱਡੀ ਕਰਨੀ ਹੈ, ਠੀਕ ਹੈ। ਜਰਨਲਿਜ਼ਮ ਆਪੇ ਚੂਜ਼ ਕੀਤਾ, ਆਪੇ ਸ਼ੁਰੂ ਕੀਤਾ। ਉਹਨਾਂ ਨੇ ਅੱਜ ਤੱਕ ਮੈਨੂੰ ਕਦੇ ਇਹ ਨਹੀਂ ਪੁੱਛਿਆ ਕਿ ਤੁਸੀਂ ਬਾਹਰ ਅੰਦਰ ਜਾਂਦੇ ਹੋ, ਕਿੰਨੇ ਵਜੇ ਮੁੜਦੇ ਹੋ, ਕਿਉਂ ਮੁੜਦੇ ਹੋ। ਕਦੇ ਸਵਾਲ ਨਹੀਂ ਹੋਇਆ, ਕਦੇ ਇਹ ਸਵਾਲ ਨਹੀਂ ਹੋਇਆ ਕਿ ਇਸ ਫੀਲਡ ਦੇ ਵਿੱਚ ਨਾ ਜਾ। ਸੋ ਇਸ ਗੱਲੋਂ ਮੈਨੂੰ ਆਜ਼ਾਦੀ ਦੀ ਅੱਜ ਤੱਕ ਨੌਬਤ ਆਈ ਹੀ ਨਹੀਂ ਹੈ, ਮਤਲਬ ਮੈਂ ਮੰਗਣੀ ਨਹੀਂ ਪਈ ਅੱਜ ਤੱਕ।
ਮੰਗਣੀ ਨਹੀਂ ਪਈ।
ਕਿਉਂ? ਉਹਦਾ ਕਾਰਨ ਇਹ ਹੈ ਕਿ ਅਸੀਂ ਪੇਰੈਂਟਸ ਦੇ ਉੱਪਰ ਇੰਨਾ ਕੁ ਟਰਸਟ ਪਹਿਲਾਂ ਬਿਲਡ ਉਹਨਾਂ ਦਾ ਕਰ ਲਿਆ, ਉਹਨਾਂ ਨੂੰ ਇਹ ਚੀਜ਼ ਦੱਸਤੀ ਕਿ ਅਸੀਂ ਜੋ ਕਰਾਂਗੇ ਸਹੀ ਕਰਾਂਗੇ, ਗਲਤ ਨਹੀਂ ਕਰਾਂਗੇ, ਤੇ ਇਸ ਚੀਜ਼ ਲਈ ਉਹਨਾਂ ਨੂੰ ਵੀ ਕਦੇ ਕਹਿਣ ਦੀ ਜ਼ਰੂਰਤ ਨਹੀਂ ਪਏਗੀ।
ਹੂੰ।
ਸੋ ਇੱਕ ਜ਼ਰੂਰੀ ਨਹੀਂ ਹੁੰਦਾ ਤੁਸੀਂ ਕਿਸੇ ਨੂੰ ਵਰਬਲੀ ਕਹੋ ਕਿ ਧਿਆਨ ਰੱਖੀ ਪੁੱਤ, ਜਾਂ ਬੇਟੀ ਕਵੇ ਵੀ ਪੁੱਤ ਪਾਪਾ ਫਿਕਰ ਨਾ ਕਰ ਮੈਂ ਰੱਖੂੰਗੀ। ਉਹ ਤੁਹਾਡਾ ਕਮਿਊਨੀਕੇਸ਼ਨ ਜਾਂ ਤੁਹਾਡੀ ਅੰਡਰਸਟੈਂਡਿੰਗ ਇੰਨੀ ਹੋਣੀ ਚਾਹੀਦੀ ਹੈ ਵੀ ਇੱਕ ਦੂਜੇ ਨੂੰ ਕਹਿਣਾ ਨਾ ਪਵੇ ਕਦੇ।
ਦੇਖੋ, ਗੱਲ ਇਹ ਤੁਹਾਡੀ ਬਿਲਕੁਲ ਦਰੁਸਤ ਹੈ ਵੀ ਕਹਿਣਾ ਨਾ ਪਵੇ, ਪਰ ਬਹੁਤ ਸਾਰੀਆਂ ਸਾਡੀਆਂ ਬੇਟੀਆਂ ਭੈਣਾਂ ਜਿਹੜੀਆਂ ਹੈ ਭਟਕ ਜਾਂਦੀਆਂ ਨੇ, ਜਾਂ ਉਹ ਇਸ ਤਰ੍ਹਾਂ ਆਜ਼ਾਦੀ, ਅਸੀਂ ਬਹੁਤ ਸਾਰੇ ਇੱਦਾਂ ਦੇ ਕੇਸਿਸ ਦੇਖਦੇ ਹਾਂ ਜਾਂ ਸਮਾਜ ਦੇ ਵਿੱਚ ਦੇਖਦੇ ਹਾਂ, ਹਨਾ, ਲੜਕੀਆਂ ਲੜਕਿਆਂ ਨਾਲ ਘੁੰਮ ਰਹੀਆਂ, ਮਤਲਬ ਉਹ ਹਰਕਤਾਂ ਵੀ ਕਰ ਰਹੀਆਂ ਜਿਹੜੀਆਂ ਲੜਕੀਆਂ ਨੂੰ ਨਹੀਂ ਕਰਨੀਆਂ ਚਾਹੀਦੀਆਂ।
ਹੂੰ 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 ਜੀ ਜੀ
ਬਹੁਤ ਸਾਰੇ ਵੀਡੀਓਜ਼ ਸੋਸ਼ਲ ਮੀਡੀਆ ਦੇ ਉੱਤੇ ਆ ਜਾਂਦੇ ਆ।
ਹੂੰ
ਫੇਰ ਨਾ ਕਿਤੇ ਨਾ ਕਿਤੇ ਮਾਂ-ਬਾਪ ਨੂੰ ਫਿਕਰ ਹੁੰਦਾ ਜਾਂ ਉਹ ਫਿਕਰ ਐਂ ਲੱਗਣ ਲੱਗ ਜਾਂਦਾ ਵੀ ਸੰਗਲਾਂ ਪੈ ਗਈਆਂ।
ਬਿਲਕੁਲ।
ਹੁਣ ਤੁਸੀਂ ਕਿਹਾ ਕਿ ਮੈਨੂੰ ਮੇਰੇ ਮਾਤਾ ਪਿਤਾ ਨੇ ਆਜ਼ਾਦੀ ਦਿੱਤੀ।
ਹੂੰ
ਹਰ ਮਾਤਾ ਪਿਤਾ ਇਹ ਚਾਹੁੰਦਾ ਕਿ ਮੈਂ ਆਪਣੀ ਧੀ ਨੂੰ ਆਜ਼ਾਦੀ ਦਿਆਂ, ਉਹਨੂੰ ਪੰਖ ਦਿਆਂ, ਉਹ ਅਸਮਾਨ ਉਡੇ, ਅਸਮਾਨ ਛੂਵੇ, ਕਿਉਂਕਿ ਉਹਦੇ ਆਪਣੇ ਸੁਪਨੇ ਹੁੰਦੇ ਆ। ਮਾਤਾ ਪਿਤਾ ਦੇ ਸੁਪਨੇ ਵੀ ਧੀ ਦੇ ਨਾਲ ਜੁੜ ਜਾਂਦੇ ਆ, ਜਿਵੇਂ ਲੜਕਿਆਂ ਦੇ ਨਾਲ ਜੁੜਦੇ ਆ ਉਵੇਂ ਧੀ ਨਾਲ ਵੀ ਜੁੜ ਜਾਂਦੇ ਆ।
ਜੀ
ਪਰ ਪ੍ਰੋਬਲਮ ਕਿੱਥੇ ਆ ਰਹੀ ਹੈ? ਪ੍ਰੋਬਲਮ ਆ ਰਹੀ ਹੈ ਸਮਾਜ ਦੇ ਵਿੱਚ ਵੱਧਦੇ ਹੋਏ ਮਤਲਬ ਪ੍ਰਸਤ ਸਿਸਟਮ ਨੂੰ ਦੇਖ ਕੇ ਤੇ ਜਿਹੜੀਆਂ ਲੜਕੀਆਂ ਦੇ ਭਟਕੇ ਹੋਏ ਕਦਮਾਂ ਨੂੰ ਦੇਖ ਕੇ।
ਹੂੰ
ਕਿਵੇਂ ਸੋਚਦੇ ਹੋ ਫਿਰ ਉਹ ਲੜਕੀਆਂ ਬਾਰੇ ਜਿਹੜੀਆਂ ਭਟਕ ਜਾਂਦੀਆਂ ਜਾਂ ਫਿਰ ਮਾਤਾ ਪਿਤਾ ਦੀ ਦਿੱਤੀ ਹੋਈ ਆਜ਼ਾਦੀ ਦਾ ਸਹੀ ਇਸਤੇਮਾਲ ਨਹੀਂ ਕਰ ਪਾਉਂਦੀਆਂ?
ਜੀ। ਅਨੁਰਾਗ ਜੀ, ਸਿੱਕੇ ਦੇ ਦੋਨੋਂ ਪਾਸੇ ਨੇ, ਗਲਤ ਵੀ ਹੈ ਸਹੀ ਵੀ ਹੈ।
ਹੂੰ
ਪਰ ਜੇ ਗੱਲ ਗਲਤ ਦੀ ਕਰੀਏ, ਅਸੀਂ ਇਹਨੂੰ ਗਲਤ ਨਹੀਂ ਕਹਿੰਦੇ ਕਿ ਤੁਸੀਂ ਆਪਦੇ ਕਿਸੇ ਵਧੀਆ ਦੋਸਤ ਨਾਲ ਘੁੰਮ ਰਹੇ ਹੋ, ਪਰ ਤੁਹਾਨੂੰ ਇਹ ਦੇਖਣਾ ਪਏਗਾ ਤੁਸੀਂ ਕਿਸ ਜਗ੍ਹਾ ਤੇ ਖੜੇ ਹੋ, ਤੁਹਾਨੂੰ ਕਿਸ ਤਰ੍ਹਾਂ ਦਾ ਬਿਹੇਵੀਅਰ ਆਸੇ-ਪਾਸੇ ਖੜੇ ਲੋਕ ਨੇ ਤੁਹਾਨੂੰ ਕਿਸ ਤਰ੍ਹਾਂ ਦਾ ਕਰਨਾ ਚਾਹੀਦਾ।
ਹੂੰ ਹੂੰ
ਉਹ ਸਾਰੀਆਂ ਚੀਜ਼ਾਂ ਨੂੰ ਧਿਆਨ 'ਚ ਰੱਖਦੇ ਹੋਏ ਤੁਸੀਂ ਤੁਸੀਂ ਇਹ ਸੋਚੋ ਵੀ ਤੁਹਾਡੇ ਪੇਰੈਂਟਸ ਜੇ ਇਸ ਜਗ੍ਹਾ ਤੇ ਖੜੇ ਹੋਣ, ਕੀ ਤੁਸੀਂ ਜੋ ਹਰਕਤ ਇੱਥੇ ਕਰ ਰਹੇ ਹੋ ਕੀ ਤੁਸੀਂ ਉਦੋਂ ਕਰੋਗੇ ਜਾਂ ਤੁਹਾਡਾ ਕੋਈ ਰਿਸ਼ਤੇਦਾਰ ਖੜਾ ਹੋਵੇ?
ਹੂੰ
ਸੋ ਉਹਦਾ ਮੈਨੂੰ ਲੱਗਦਾ ਸਭ ਤੋਂ ਵੱਡਾ ਕਾਰਨ ਇਹ ਹੁੰਦਾ ਕਿ ਜਦੋਂ ਤੁਸੀਂ ਸਕੂਲ ਤੋਂ ਅਚਾਨਕ ਬਾਹਰ ਨਿਕਲਦੇ ਹੋ, ਸਕੂਲ ਤੋਂ ਤੁਹਾਨੂੰ ਕਾਲਜ ਲਾ ਦਿੱਤਾ ਜਾਂਦਾ ਹੈ, ਯੂਨੀਵਰਸਿਟੀ, ਉਦੋਂ ਕੁੜੀਆਂ ਨੂੰ ਲੱਗਦਾ ਕਿ ਹੁਣ ਸਾਨੂੰ ਰੋਕ ਟੋਕ ਨਹੀਂ ਹੈ, ਨਾ ਸਾਨੂੰ ਸਕੂਲ ਤੋਂ ਕੋਈ ਰੋਕ ਟੋਕ ਹੈ, ਨਾ ਘਰ ਤੋਂ, ਕਿਉਂਕਿ ਘਰ ਤੋਂ ਅਸੀਂ ਪੜ੍ਹਨ ਲਈ ਬਾਹਰ ਆ ਗਏ ਹਾਂ, ਹੋਸਟਲਾਂ ਜਾਂ ਪੀਜੀ ਦੇ ਵਿੱਚ ਰਹਿਣਾ ਹੈ।
ਹੂੰ ਹੂੰ
ਸੋ ਬੇਸਿਕਲੀ ਇਹ ਕਿ ਜਿੰਨਾ ਚਿਰ ਤੁਸੀਂ ਪੇਰੈਂਟਸ ਦੀਆਂ ਅੱਖਾਂ ਦੇ ਸਾਹਮਣੇ ਹੋ, ਓਨਾ ਚਿਰ ਨਿਗਾਹ 'ਚੋਂ, ਉਹਨਾਂ ਤੋਂ ਅੱਖੋਂ ਪਰੋਖੇ ਹੋਏ ਤੁਸੀਂ ਉਹ ਕਰ ਰਹੇ ਹੋ ਜੋ ਤੁਹਾਡਾ ਦਿਲ ਕਰ ਰਿਹਾ ਹੈ। ਉਹ ਕੋਈ ਨਾ ਤਾਂ ਉਹ ਕੋਈ ਸ਼ਾਬਾਸ਼ੀ ਹੈ, ਨਾ ਉਹ ਕੋਈ ਆਜ਼ਾਦੀ ਹੈ, ਤੇ ਨਾ ਉਹ ਕੋਈ ਬਹੁਤ ਵੱਡੀ ਮੁਕਾਮ ਵਾਲੀ ਚੀਜ਼ ਹੈ ਵੀ ਤੁਸੀਂ ਕਰ ਰਹੇ ਹੋ ਤੇ ਆਪਦੇ ਲੋਕਾਂ ਨੂੰ ਕਹੋਗੇ ਵੀ ਅਸੀਂ ਪ੍ਰਾਊਡ ਫੀਲ ਕਰਦੇ ਹਾਂ।
ਹੂੰ ਜੀ। ਹੂੰ
ਉਹ 'ਚ ਕੋਈ ਤੁਹਾਡੀ ਮਹਾਨਤਾ ਵਾਲੀ ਗੱਲ ਨਹੀਂ ਹੈ।
ਜੀ।
ਤੁਸੀਂ ਸਟੱਡੀ ਕਰੋ ਜਿਸ ਫੀਲਡ 'ਚ ਕਰ ਰਹੇ ਹੋ, ਜਦੋਂ ਤੁਸੀਂ ਉਸ ਫੀਲਡ ਦੇ ਵਿੱਚ ਇੱਕ ਵਧੀਆ ਨਾਮ ਕਮਾਓਗੇ, ਸੈਟਲਡ ਹੋਵੋਗੇ, ਜੇ ਤੁਸੀਂ ਉਦੋਂ ਘਰਦਿਆਂ ਨੂੰ ਇਹ ਗੱਲ ਕਹਿੰਦੇ ਵੀ ਹੋ ਵੀ ਮੇਰਾ ਕੋਈ ਮੁੰਡਾ ਦੋਸਤ ਹੈ, ਤਾਂ ਕੋਈ ਇਤਰਾਜ਼ ਵੀ ਨਹੀਂ ਹੁੰਦਾ। ਪਰ ਇਹ ਕਿ ਉਹਦੇ ਲਈ ਪਹਿਲਾਂ ਲੈਵਲ ਸੈੱਟ ਕਰੋ, ਪਹਿਲਾਂ ਕਨਸੈਂਟਰੇਟ ਕਨਸੈਂਟਰੇਟ ਤੁਹਾਡਾ ਕੰਮ ਹੈ, ਕਨਸੈਂਟਰੇਟ ਤੁਹਾਡੀ ਸਟੱਡੀ ਹੈ।
ਹੂੰ ਭਰੋਸਾ ਬਣਾਓ।
ਤੁਸੀਂ ਦੂਜੇ ਪਾਸੇ ਨਾ ਜਾਓ, ਉਹ ਬਾਅਦ ਦੀਆਂ ਗੱਲਾਂ ਨੇ। ਕਿਉਂਕਿ ਜੇ ਤੁਸੀਂ, ਮੈਨੂੰ ਐਂ ਲੱਗਦਾ ਕਿ ਜੇ ਤੁਸੀਂ ਵੀਹ ਸਾਲ ਦੀ ਉਮਰ 'ਚ ਕਰੀਅਰ ਬਣਾਉਣਾ ਸ਼ੁਰੂ ਹੁੰਦੇ ਹੋ, ਛੱਬੀ ਸਤਾਈ ਸਾਲ ਤੱਕ ਤੁਸੀਂ ਬਹੁਤ ਵਧੀਆ ਸੈਟਲਡ ਹੋ ਸਕਦੇ ਹੋ।
ਹੂੰ
ਪਰ ਸਾਡਾ ਧਿਆਨ ਤਾਂ ਵੀਹ ਸਾਲ 'ਚ ਹੀ ਹੋਰ ਪਾਸੇ ਲੱਗ ਜਾਂਦਾ ਤੇ ਸਾਨੂੰ ਕਰੀਅਰ ਵੱਲ ਫਿਰ ਕੀ ਹੁੰਦਾ, ਫਿਰ ਛੋਟੀ ਉਮਰ ਵਿਆਹ ਵੀ ਹੋ ਜਾਂਦਾ। ਵਿਆਹ ਹੋਣ ਤੋਂ ਬਾਅਦ ਫਿਰ ਉਹਦੇ ਕਨਸੀਕੁਐਂਸਿਸ ਕੀ ਨਿਕਲਦੇ ਆ, ਉਹ ਆਪਾਂ ਨੂੰ ਮੈਨੂੰ ਲੱਗਦਾ ਦੱਸਣ ਦੀ ਲੋੜ ਨਹੀਂ, ਕਿਉਂਕਿ ਡਾਈਵੋਰਸ ਰੇਸ਼ੋ ਹੈ ਜਿਹੜੀ ਉਹ ਬਹੁਤ ਜ਼ਿਆਦਾ ਵਧੀ ਹੋਈ ਹੈ ਇਸ ਟਾਈਮ।
ਹੂੰ
ਸੋ ਇਹ ਇੱਕ ਵੱਡਾ ਕਾਰਨ ਹੈ ਕਿ ਅਸੀਂ ਉਹ ਨਹੀਂ ਸੋਚਦੇ ਸਾਡੇ ਪੇਰੈਂਟਸ ਨੇ ਸਾਨੂੰ ਸੋਚ ਕੇ ਭੇਜਿਆ, ਅਸੀਂ ਹੋਰ ਹੀ ਕੁਝ ਸੋਚੀ ਬੈਠੇ ਹਾਂ।
ਹੂੰ ਅਸਲ ਵਿੱਚ ਕੀ ਹੈ, ਜਦੋਂ ਨਾ ਕੋਈ ਮਾਤਾ ਪਿਤਾ, ਦੇਖੋ ਅੱਜ ਸੋਸ਼ਲ ਮੀਡੀਆ ਦਾ ਸਮਾਂ, ਹਰੇਕ ਹੱਥ ਦੇ ਵਿੱਚ ਮੋਬਾਈਲ ਹੈ, ਚਾਹੇ ਉਹ ਨੌਜਵਾਨ ਹੈ ਚਾਹੇ ਬਜ਼ੁਰਗ ਹੈ।
ਜੀ। ਹੂੰ
ਜਦੋਂ ਮਾਤਾ ਪਿਤਾ ਕਿਸੇ ਹੋਰ ਦੀ ਧੀ ਨੂੰ ਦੇਖਦੇ ਹੈ, ਮਤਲਬ ਉਹ ਸਹੀ ਹਾਲਾਤ ਦੇ ਵਿੱਚ ਨਹੀਂ ਹੈ, ਕਿਉਂਕਿ ਬਹੁਤ ਸਾਰੀਆਂ ਸੋਸ਼ਲ ਸਾਈਟਸ ਵੀ ਬੜੀਆਂ ਨੇ ਜਿਹੜੀਆਂ ਮਿੰਟ ਮਿੰਟ ਤੁਹਾਨੂੰ ਦਿਖਾਉਂਦੀਆਂ ਨੇ ਚੀਜ਼ਾਂ, ਅਤੇ ਉਹਨਾਂ ਨੂੰ ਫਿਰ ਆਪਣੀ ਧੀ ਯਾਦ ਆਉਂਦੀ ਹੈ ਕਿ ਉਹ ਵੀ ਬਾਹਰ ਗਈ ਹੋਈ ਹੈ ਕਿਤੇ, ਉਹ ਤਾਂ ਨਹੀਂ।
ਹੂੰ ਜੀ ਬਿਲਕੁਲ।
ਮਤਲਬ ਇੱਕ ਧੀ ਮਾਤਾ ਪਿਤਾ ਦੇ ਮਨ ਦੇ ਵਿੱਚ ਐਸਾ ਵਹਿਮ ਪੈਦਾ ਕਰ ਦਿੰਦੀ ਹੈ ਕਿ ਉਹ ਆਪਣੀ ਧੀ 'ਤੇ ਵੀ ਸ਼ੱਕ ਕਰਨ ਦੀ ਹਾਲਤ ਦੇ ਵਿੱਚ ਆ ਜਾਂਦੇ ਆ।
ਹੂੰ ਜੀ।
ਮਤਲਬ ਉਹ ਚਾਹੁੰਦੇ ਨਹੀਂ, ਉਹਨਾਂ ਦਾ ਦਿਮਾਗ ਨਹੀਂ ਚਾਹੁੰਦਾ, ਪਰ ਦਿਲ ਮਜਬੂਰ ਹੋ ਜਾਂਦਾ, ਕਿਉਂਕਿ ਦਿਲ ਦੇ ਅੱਗੇ ਵੱਸ ਨਹੀਂ ਚੱਲਦਾ। ਫਿਰ ਧੀ ਦੀ ਤਾਂ ਰਾਖੀ ਕਹਿੰਦੇ ਆ ਕਰਨੀ ਪੈਂਦੀ ਹੈ ਮਾਂ ਪਿਓ ਨੂੰ, ਚੌਂਕੀਦਾਰ ਬਣ ਜਾਂਦੇ ਆ ਉਹ, ਬਣਨਾ ਪੈਂਦਾ ਕਿਉਂਕਿ ਸਮਾਂ ਇਸ ਤਰ੍ਹਾਂ ਦਾ ਚੱਲ ਰਿਹਾ।
ਹੂੰ ਹੂੰ
ਪਰ ਇੱਥੇ ਮੈਂ ਇੱਕ ਗੱਲ ਕਹਾਂਗਾ ਕਿ ਬਹੁਤ ਸਾਰੀ ਅਸੀਂ ਇੱਦਾਂ ਦੀਆਂ ਰੀਲਸ ਦੇਖਦੇ ਹਾਂ ਜਿੱਥੇ ਕਿ ਬਹੁਤ ਸਾਰੀਆਂ ਲੜਕੀਆਂ, ਚਾਹੇ ਉਹ ਵੀਵਰਸ ਦੇ ਲਈ ਜਾਂ ਪੈਸੇ ਦੇ ਲਈ ਜਾਂ ਕਿਸੇ ਵੀ ਚੀਜ਼ ਦੇ ਲਈ, ਬਹੁਤ ਵਲਗਰ ਕਿਸਮ ਦੀਆਂ ਵੀਡੀਓ ਪਾ ਰਹੀਆਂ, ਬੜੇ ਸ਼ਾਰਟ ਜਿਹੜੇ ਡਰੈਸਿਸ ਉਹਨਾਂ ਦੀਆਂ ਹੈਗੀਆਂ ਨੇ।
ਹੂੰ ਜੀ।
ਅਤੇ ਫਿਰ ਜਦੋਂ ਮਾਤਾ ਪਿਤਾ ਦੇਖਦੇ ਆ ਕਿ ਯਾਰ ਮਤਲਬ ਕਿਸ ਪਾਸੇ ਦੁਨੀਆ ਜਾ ਰਹੀ ਹੈ, ਫਿਰ ਉਹ ਚਾਹੁੰਦੇ ਆ ਕਿ ਆਪਣੀ ਧੀ ਨੂੰ ਜਿਹੜਾ ਹੈ ਉਨੀ ਕੁ ਆਜ਼ਾਦੀ ਦੇਈ ਜਾਵੇ ਜਿੰਨੀ ਕੁ ਆਮ ਸਮਾਜ ਦੇ ਵਿੱਚ ਖਪ ਜਾਵੇ।
ਹੂੰ ਬਿਲਕੁਲ। ਦਰਅਸਲ ਨਾ ਸੋਸ਼ਲ ਮੀਡੀਆ ਨੇ ਸਾਨੂੰ ਇੱਕ ਪਰਦਾ ਕ੍ਰੀਏਟ ਕਰਤਾ, ਸਾਡੇ ਇੱਕ ਪਰਦਾ ਅੱਗੇ। ਸਾਨੂੰ ਐਵੇਂ ਲੱਗਦਾ ਕਿ ਸੋਸ਼ਲ ਮੀਡੀਆ ਦੀ ਲਾਈਫ ਬਹੁਤ ਸੋਹਣੀ ਹੈ, ਸ਼ਾਇਦ ਜਿਹਨੂੰ ਅਸੀਂ ਫੋਲੋ ਕਰਦੇ ਹਾਂ ਜਾਂ ਜਿਹਨੂੰ ਅਸੀਂ ਐਡਮਾਇਰ ਕਰ ਰਹੇ ਹਾਂ, ਉਹ ਬੰਦਾ ਪਤਾ ਨਹੀਂ ਕਿੰਨਾ ਕੁ ਰਿਚ ਹੈ, ਕਿੰਨਾ ਕੁ ਸੋਹਣਾ ਹੈ ਜਾਂ ਉਹ ਕਿੰਨਾ ਕੁ ਸੌਖਾ ਹੈ ਆਪਦੀ ਲਾਈਫ ਦੇ ਵਿੱਚ।
ਹੂੰ ਹੂੰ
ਸੋ ਸਾਰੀਆਂ ਚੀਜ਼ਾਂ ਨੂੰ ਲੈ ਕੇ ਸਾਨੂੰ ਇਹ ਲੱਗਦਾ ਅਸੀਂ ਇੰਸਟਾਗ੍ਰਾਮ ਤੇ ਫੇਮਸ ਹੋਣਾ।
ਹਾਂ,
ਫੇਮਸ ਹੋਣ ਦਾ ਤਰੀਕਾ ਕੀ ਹੈ? ਜਾਂ ਤਾਂ ਤੁਸੀਂ ਚੀਜ਼ਾਂ ਦੋ ਹੀ ਫੇਮਸ ਹੁੰਦੀਆਂ ਅਨੁਰਾਗ ਜੀ, ਜਾਂ ਬਹੁਤ ਮਾੜਾ ਜਾਂ ਬਹੁਤ ਚੰਗਾ।
ਚੰਗਾ, ਬਿਲਕੁਲ।
ਚੰਗਾ ਹਰ ਇੱਕ ਦੇ ਬਣਨਾ ਵੱਸ ਦੀ ਗੱਲ ਨਹੀਂ, ਫਿਰ ਅਸੀਂ ਮਾੜੇ ਵੱਲ ਤੁਰ ਪੈਂਦੇ ਹਾਂ।
ਹੂੰ
ਮਾੜੇ ਦੇ ਵਿੱਚ ਕੀ ਹੈ ਕਿ ਵਲਗੈਰਿਟੀ ਜਾਂ ਗਲਤ ਸ਼ਬਦਾਂ ਦਾ ਇਸਤੇਮਾਲ ਕਰਨਾ, ਉਹ ਸਾਰੀਆਂ ਚੀਜ਼ਾਂ ਤਾਂ ਕਿ ਅਸੀਂ ਰਾਤੋਂ ਰਾਤ ਵਾਇਰਲ ਹੋ ਜਾਈਏ।
ਹੂੰ
ਮੈਨੂੰ ਇਹ ਲੱਗਦਾ ਹੁੰਦਾ ਕਿ ਲੋਕਾਂ ਨੂੰ ਵਾਇਰਲ ਹੋਣ ਤੱਕ ਮਤਲਬ ਹੈ, ਸਹੀ ਹੋ ਰਹੇ ਆ ਗਲਤ ਹੋ ਰਹੇ ਆ ਉਹ ਅੱਜ ਦੇ ਟਾਈਮ 'ਚ ਮੈਟਰ ਹੀ ਨਹੀਂ ਕਰ ਰਿਹਾ। ਉਹ ਸੋਸ਼ਲ ਮੀਡੀਆ ਦਾ ਜਿਹੜਾ ਬੇਸਿਕਲੀ ਪਰਦਾ ਹੈ ਨਾ, ਉਹ ਹਟ ਨਹੀਂ ਰਿਹਾ ਲੋਕਾਂ ਦੀਆਂ ਅੱਖਾਂ ਤੋਂ। ਜਿਹਨੇ ਸਭ ਤੋਂ ਜ਼ਿਆਦਾ ਪ੍ਰਭਾਵ ਹੈ ਜਿਹੜਾ ਸਾਡਾ, ਉਹ ਚਾਹੇ ਮੁੰਡੇ ਨੇ ਚਾਹੇ ਕੁੜੀਆਂ ਨੇ, ਉਹਨਾਂ ਦੇ ਜਿਹੜੇ ਛੋਟੀ ਏਜ ਵਾਲੇ ਨੇ ਬੇਸਿਕਲੀ ਪੱਚੀ ਛੱਬੀ ਸਤਾਈ ਸਾਲ ਤੋਂ ਬਾਅਦ ਵਾਲਾ ਉਸ ਗੱਲ ਨੂੰ ਸਮਝ ਜਾਂਦਾ, ਪਰ ਜਿਹੜੇ ਵੀਹ ਸਾਲ ਤੋਂ ਪੱਚੀ ਛੱਬੀ ਸਾਲ ਉਹ ਨਹੀਂ ਸਮਝਦੇ ਇਸ ਗੱਲ ਨੂੰ।
ਹੂੰ ਹੂੰ
ਉਹ
ਅੱਗੇ ਨਾ ਸਿਆਣਿਆਂ ਦੀ ਕਹਾਵਤ ਹੁੰਦੀ ਸੀ, ਕਹਿੰਦੇ ਮੁੰਡਾ ਹੋਵੇ ਕੁੜੀ ਹੋਵੇ, ਜੇ ਸੋਲਾਂ ਸਾਲ ਤੱਕ ਉਹ ਸਹੀ ਹੈ, ਸਤਾਰਾਂ ਅਠਾਰਾਂ ਟੱਪ ਗਿਆ, ਉਹ ਤੋਂ ਬਾਅਦ ਉਹ ਵਿਗੜਦਾ ਨਹੀਂ।
ਜੀ ਹੂੰ ਬਿਲਕੁਲ।
ਪਰ ਹੁਣ ਇੱਦਾਂ ਦਾ ਨਹੀਂ ਲੱਗਦਾ, ਹੁਣ ਤਾਂ ਮੈਨੂੰ ਲੱਗਦਾ ਵੀ ਸੋਲਾਂ ਤੋਂ ਵੀ ਘਟਾਉਣੀ ਪੈਣੀ ਉਮਰ, ਚੌਦਾਂ ਕੁ ਸਾਲ ਕਹਿਣਾ ਪਊਗਾ, ਪਰ ਵਿਗੜ ਜੇ।
ਹੂੰ ਸਕੂਲਾਂ ਲਈ ਸਕੂਲਾਂ ਲਈ ਸਕੂਲਾਂ ਲਈ ਵਿਦਿਆਰਥੀ, ਤੁਸੀਂ ਕਦੇ ਸਕੂਲ ਦੇ ਬਾਹਰ ਖੜ੍ਹ ਕੇ ਅਬਜ਼ਰਵ ਕਰਿਓ ਵੀ ਕਿਸ ਤਰ੍ਹਾਂ ਦਾ ਮਾਹੌਲ ਹੈ।
ਹਾਂ।
ਜਦੋਂ ਅਸੀਂ ਜਾਂ ਫਿਰ ਤੁਸੀਂ ਪੜ੍ਹਦੇ ਹੁੰਦੇ ਸੀ, ਉਦੋਂ ਸਕੂਲਾਂ ਦਾ ਮਾਹੌਲ ਕੁਝ ਹੋਰ ਸੀਗਾ ਅਨੁਰਾਗ ਜੀ।
ਹੂੰ
ਹੁਣ ਅੱਜ ਦੇ ਟਾਈਮ 'ਚ ਮਾਹੌਲ ਬਿਲਕੁਲ ਬਦਲ ਚੁੱਕਿਆ। ਸਕੂਲ ਦੇ ਬਾਹਰ ਤੁਸੀਂ ਅਬਜ਼ਰਵ ਕਰੋਗੇ ਕਿ ਬੱਚੇ ਕਿਸ ਤਰ੍ਹਾਂ ਦੀਆਂ ਹਰਕਤਾਂ ਕਰਦੇ ਨੇ, ਛੋਟੇ ਬੱਚੇ।
ਹੂੰ
ਮੈਂ ਹੈਰਾਨ ਇਸ ਗੱਲ ਤੋਂ ਹਾਂ, ਜਦੋਂ ਅਸੀਂ ਛੋਟੇ ਸੀ ਸਾਨੂੰ ਇਹ ਗੱਲ ਪੇਰੈਂਟਸ ਨੇ ਅੱਜ ਤੱਕ ਪੁੱਛਣੀ ਤਾਂ ਦੂਰ, ਸਾਡੇ ਕੰਨਾਂ 'ਚ ਵੀ ਨਹੀਂ ਸੀ ਪੈਂਦੀ ਵੀ ਤੇਰੀ ਗਰਲਫਰੈਂਡ ਹੈਗੀ, ਤੇਰਾ ਬੁਆਏਫਰੈਂਡ ਹੈਗਾ। ਇਸ ਅੱਜ ਦੇ ਟਾਈਮ ਦੇ ਵਿੱਚ ਛੇਵੀਂ ਜਾਂ ਪੰਜਵੀਂ ਕਲਾਸ ਦੇ ਬੱਚੇ ਨੂੰ, ਇੱਥੇ ਪੇਰੈਂਟਸ ਦਾ ਵੀ ਕਸੂਰ ਹੈ, ਪੇਰੈਂਟਸ ਉਹਦੇ ਨਾਲ ਹੱਸ ਕੇ ਉਹਨੂੰ ਪੁੱਛ ਰਹੇ ਨੇ, ਹਾਂ ਤੇਰੀ ਗੱਲਬਾਤ ਹੈਗੀ।
ਹੂੰ ਹੂੰ
ਉਹਦਾ ਇਫੈਕਟ ਕੀ ਪੈ ਰਿਹਾ ਤੁਸੀਂ ਇਹ ਸੋਚੋ। ਇਹ ਹਾਂ ਹਾਂਜੀ, ਤੁਸੀਂ ਉਹਨਾਂ ਨੂੰ ਪਹਿਲਾਂ ਹੀ ਉਹਨਾਂ ਖੋਲ ਰਹੇ ਹੋ ਵੀ ਕੋਈ ਚੱਕਰ ਨਹੀਂ, ਕਰ ਲਾ, ਉਹ ਤਾਂ ਕਰੂ ਹੀ ਕੱਲ੍ਹ ਨੂੰ, ਚਾਹੇ ਕਿਸੇ ਦੀ ਕੁੜੀ ਹੈ ਚਾਹੇ ਮੁੰਡਾ ਕਿਸੇ ਦਾ।
ਵੀ ਇਹ ਕੰਮ ਠੀਕ ਹੈ, ਹੋਣਾ ਚਾਹੀਦਾ ਸੀ। ਹੂੰ
ਤੁਸੀਂ ਜਦੋਂ ਉਹਨਾਂ ਨੂੰ ਇੰਨੀ ਕੋ ਫਿਰ ਉਹ ਸੋਸ਼ਲ ਮੀਡੀਆ ਤੇ ਕਲਿੱਪ ਬਣਾ ਕੇ ਫਿਰ ਤੁਸੀਂ ਸੋਸ਼ਲ ਮੀਡੀਆ ਤੇ ਵੀ ਪਾਉਂਦੇ ਹੋ, ਵਿਊਜ਼ ਆ ਜਾਂਦੇ ਨੇ ਉਹਦੇ।
ਹਾਂ ਬਿਲਕੁਲ। ਹੂੰ
ਹੁਣ ਤੁਸੀਂ ਇਹ ਸੋਚੋ ਵੀ ਇਹ ਕਿੰਨਾ ਕੁ ਚੰਗਾ, ਤੁਸੀਂ ਤਾਂ ਪਹਿਲਾਂ ਹੀ ਉਹਨਾਂ ਨੂੰ ਪ੍ਰਭਾਵਿਤ ਹੀ ਇਸ ਚੀਜ਼ ਦੇ ਲਈ ਕਰਤਾ।
ਇਹੀ ਚੀਜ਼ ਹੈ। ਅੱਛਾ, ਇੱਕ ਹੋਰ ਜਿਹੜਾ ਸਵਾਲ ਹੈ, ਉਹ ਵੀ ਹਮੇਸ਼ਾ ਬਹੁਤ ਸਾਰੇ ਲੋਕ ਇਹਨੂੰ ਠੀਕ ਕਹਿੰਦੇ, ਬਹੁਤ ਸਾਰੇ ਲੋਕ ਇਹਨੂੰ ਗਲਤ ਕਹਿੰਦੇ ਆ। ਨਿੱਜੀ ਤਜਰਬਾ ਮੈਂ ਕਹਾਂ ਤੇ ਹਜੇ ਮੇਰਾ ਇਸ ਤਰ੍ਹਾਂ ਦਾ ਕੋਈ ਨਿੱਜੀ ਤਜਰਬਾ ਹੋਇਆ ਨਹੀਂ, ਕਿਉਂਕਿ ਹਜੇ ਮੇਰੇ ਆਪਣੇ ਬੱਚੇ ਛੋਟੇ।
ਜੀ।
ਬਹੁਤ ਸਾਰੇ ਲੋਕ ਕਹਿੰਦੇ ਵੀ ਜਦੋਂ ਤੁਹਾਡਾ ਬੱਚਾ ਵੱਡਾ ਹੋਣ ਲੱਗਦਾ, ਤੁਸੀਂ ਉਹਨੂੰ ਦੋਸਤ ਦੀ ਤਰ੍ਹਾਂ ਟਰੀਟ ਕਰੋ, ਦੋਸਤ ਦੀ ਤਰ੍ਹਾਂ ਟਰੀਟ ਕਰੋ ਉਸ ਨੂੰ।
ਹੂੰ
ਫਿਰ ਮੈਨੂੰ ਐਂ ਲੱਗਦਾ ਕਿ ਕਿਤੇ ਇਹ ਠੀਕ ਹੈ ਜਾਂ ਗਲਤ ਹੈ, ਕਿਉਂਕਿ ਜੇ ਦੋਸਤ ਬਣ ਗਿਆ ਤੇ ਫਿਰ ਉਹ ਵੀ ਤੁਹਾਨੂੰ ਦੋਸਤ ਦੀ ਤਰ੍ਹਾਂ ਟਰੀਟ ਕਰੂਗਾ। ਉਹ ਜਿਹੜਾ ਮਾਤਾ ਪਿਤਾ ਵਾਲੀ ਸ਼ਰਮ ਦਾ ਪਰਦਾ, ਲਿਆਕਤ, ਉਹ ਗਾਇਬ ਹੋ ਜੂਗੀ।
ਜੀ ਉੱਠ ਜਾਂਦਾ। ਹੂੰ
ਇਹਦੇ ਤੁਹਾਡਾ ਕੀ ਵਿਚਾਰ ਹੈ ਕਿ ਮੈਂ ਠੀਕ ਕਹਿ ਰਿਹਾ ਕਿ ਗਲਤ?
ਅਨੁਰਾਗ ਜੀ, ਮੈਨੂੰ ਐ ਲੱਗਦਾ ਤੁਸੀਂ ਦੋਸਤ ਬਣੋ ਬੱਚੇ ਦੇ, ਪਰ ਇੱਕ ਉਮਰ ਤੋਂ ਬਾਅਦ।
ਹੂੰ
ਜਿਵੇਂ ਕਹਿੰਦੇ ਹੁੰਦੇ ਨਾ, ਪੰਜਾਬੀ ਦੇ ਵਿੱਚ ਕਹਾਵਤ ਹੁੰਦੀ ਹੈ ਵੀ ਜਦੋਂ ਪੁੱਤ ਦੀ ਪਿਓ ਦੀ ਜੁੱਤੀ ਪੁੱਤ ਦੇ ਪੂਰੀ ਆਉਣ ਲੱਗਦੀ ਹੈ ਤਾਂ ਉਦੋਂ ਯਾਰ ਬਣ ਜਾਂਦੇ ਆ।
ਹੂੰ ਹਾਂ।
ਉਹ ਇੱਕ ਸਮਾਂ ਹੁੰਦਾ। ਤੁਸੀਂ ਛੇਵੀਂ ਸੱਤਵੀਂ ਕਲਾਸ ਦੇ ਗਿਆਰਾਂ ਬਾਰਾਂ ਸਾਲ ਦੇ ਪੰਦਰਾਂ ਸਾਲ ਦੇ ਬੱਚੇ ਨਾਲ ਫਰੈਂਕ ਨਹੀਂ ਹੋ ਸਕਦੇ, ਉਹਦੇ ਨਾਲ ਦੋਸਤ ਮਿੱਤਰ ਨਹੀਂ ਬਣ ਸਕਦੇ।
ਹੂੰ
ਜਦੋਂ ਅਠਾਰਾਂ ਉੱਨੀ ਵੀਹ ਸਾਲ ਦਾ ਹੋ ਜਾਂਦਾ ਫਿਰ ਉਹਨੂੰ ਜਿਹੜੀਆਂ ਗੱਲਾਂ ਸਮਝਾਉਣੀਆਂ, ਤੁਸੀਂ ਸਮਝਾਉਣ ਦੇ ਤਰੀਕੇ ਨਾਲ ਵਾਰਤਾਲਾਪ ਕਰੋ। ਜਿਹੜੀ ਤੁਹਾਡੀ ਯਾਰੀ ਦੋਸਤੀ ਮਿੱਤਰਤਾ ਉਹ ਪੱਚੀ ਛੱਬੀ ਸਾਲ ਤੋਂ ਬਾਅਦ ਹੀ ਜਾ ਕੇ ਪੈਣੀ ਚਾਹੀਦੀ ਹੈ। ਇੱਕ ਜਿਹੜਾ ਆਪਾਂ ਕਹਿੰਦੇ ਨੇ ਆਪਸ ਦੇ ਵਿੱਚ ਝਾਕਾ ਹੁੰਦਾ, ਉਹ ਪੇਰੈਂਟਸ ਤੇ ਬੱਚਿਆਂ 'ਚ ਹੋਣਾ ਚਾਹੀਦਾ, ਜ਼ਰੂਰੀ ਹੈ।
ਹਾਂ, ਜ਼ਰੂਰੀ।
ਉਹ ਨਾ ਹੋਣ ਕਰਕੇ ਬਹੁਤੀਆਂ ਚੀਜ਼ਾਂ ਖਰਾਬ ਹੋ ਰਹੀਆਂ ਨੇ।
ਅੱਜ ਦੇ ਸਮਾਜ ਦੀ ਮੈਂ ਗੱਲ ਕਰ ਲਾਂ, ਅੱਜ ਦੀ ਲੜਕੀ ਦੀ ਮੈਂ ਗੱਲ ਕਰ ਲਾਂ, ਪਹਿਲਾਂ ਦਾ ਸਮਾਂ ਜਦੋਂ ਅਸੀਂ ਦੇਖਿਆ ਉਦੋਂ ਲੜਕੀ ਲਈ ਬਹੁਤ ਸਾਰੀ ਰਿਸਟ੍ਰਿਕਸ਼ਨ ਸੀਗੀਆਂ, ਬੜੀ ਸਾਰੀ ਰੋਕਾਂ ਸੀਗੀਆਂ।
ਹੂੰ
ਜੇ ਉਹ ਸਕੂਲ ਜਾਂਦੀ ਹੈ ਤੇ ਉਹਦਾ ਭਰਾ ਬਿਲਕੁਲ ਨਾਲ ਪੜ੍ਹਦਾ ਹੁੰਦਾ ਸੀ, ਮਤਲਬ ਭੈਣ ਸੱਤਵੀਂ 'ਚ ਤੇ ਭਰਾ ਅੱਠਵੀਂ 'ਚ ਹੈ ਜਾਂ ਉਹ ਛੇਵੀਂ 'ਚ ਹੈ, ਇਸ ਤਰ੍ਹਾਂ ਹੁੰਦਾ ਸੀ।
ਬਿਲਕੁਲ। ਹੂੰ ਹੂੰ
ਜਾਂ ਟਿਊਸ਼ਨ ਜਾ ਰਹੇ ਆ ਤੇ ਇਕੱਠੇ ਜਾ ਰਹੇ ਆ। ਈਵਨ ਕਿ ਜਿਹੜੀਆਂ ਲੜਕੀਆਂ ਜੋਬ ਕਰਦੀਆਂ ਸੀ ਉਹਨਾਂ ਨੂੰ ਵੀ ਕੋਈ ਨਾ ਕੋਈ ਉਹਨਾਂ ਦੇ ਘਰ ਦਾ ਛੱਡਣ ਜਾਂਦਾ ਸੀ ਜਾਂ ਲੈਣ ਜਾਂਦਾ ਸੀ।
ਜੀ।
ਮਤਲਬ ਇਸ ਤਰ੍ਹਾਂ ਦੀ ਆਜ਼ਾਦੀ, ਤੇ ਮੈਂ ਕਹਿ ਦਿੰਦਾ ਵੀ ਆਜ਼ਾਦੀ ਦਾ ਘਾਣ ਸੀਗਾ ਵੀ ਉਹਨੂੰ ਮਤਲਬ ਹਮੇਸ਼ਾ ਹੀ ਡਿਪੈਂਡ ਰੱਖਿਆ ਗਿਆ।
ਹੂੰ ਡਿਪੈਂਡ।
ਠੀਕ ਹੈ, ਉਸ ਵਕਤ ਲੜਕੀਆਂ ਇੰਨਾ ਕੁਝ ਨਹੀਂ ਕਰ ਪਾ ਰਹੀਆਂ ਸੀ, ਪਰ ਮੈਂ ਉੱਥੇ ਹੀ ਕਲਪਨਾ ਚਾਵਲਾ ਦੀ ਵੀ ਗੱਲ ਸੋਚਦਾ।
ਕਿ ਉਸ ਜ਼ਮਾਨੇ ਦੇ ਵਿੱਚ ਕਲਪਨਾ ਚਾਵਲਾ ਵੀ ਸੀ, ਉਸ ਜ਼ਮਾਨੇ ਦੇ ਵਿੱਚ ਹੋਰ ਬਹੁਤ ਸਾਰੇ ਇਸ ਤਰ੍ਹਾਂ ਦੇ ਨਾਮ ਸੀ।
ਬਿਲਕੁਲ। ਬਿਲਕੁਲ।
ਮਤਲਬ ਆਜ਼ਾਦੀ ਇੰਨਾ ਵੱਡਾ ਮੈਟਰ ਨਹੀਂ ਬਣਿਆ ਕਿ ਬੰਦੇ ਦੀ ਤਰੱਕੀ ਰੋਕ ਦੇਵੇ। ਅੱਜ ਅਸੀਂ ਆਜ਼ਾਦੀ ਦਾ ਜਿਵੇਂ ਨਾਂ ਲੈਂਦੇ ਵੀ ਆਜ਼ਾਦੀ ਹੋਣੀ ਬਹੁਤ ਜ਼ਰੂਰੀ ਹੈ, ਬਹੁਤ ਸਾਰੇ ਬੱਚਿਆਂ ਦੇ ਮੂੰਹੋਂ ਮੈਂ ਸੁਣਦਾ ਪ੍ਰਾਈਵੇਸੀ ਸ਼ਬਦ, ਬਹੁਤ ਸਾਰੇ ਜਿਹੜੇ ਤੁਸੀਂ ਸੱਤਵੀਂ ਦੀ ਗੱਲ ਕਰਦੇ ਹੋ, ਮੈਂ ਵੀ ਸੱਤਵੀਂ ਅੱਠਵੀਂ ਦੀ ਗੱਲ ਕਰ ਰਿਹਾ।
ਬਿਲਕੁਲ। ਹੂੰ। ਬਿਲਕੁਲ। ਹੂੰ।
ਸਿੰਗਲ ਰੂਮ ਹੋ ਗਏ ਹੈ, ਸਿੰਗਲ ਟੀਵੀ ਹੋ ਗਏ ਹੈ, ਸਿੰਗਲ ਮੋਬਾਈਲ ਹੋ ਗਏ ਹੈ।
ਹੂੰ। ਹੂੰ। ਜੀ।
ਮਤਲਬ ਉਹ ਪ੍ਰਾਈਵੇਸੀ ਦੇ ਨਾਂ ਤੇ ਆਪਣਾਪਣ ਘਟ ਗਿਆ। ਨਹੀਂ ਤਾਂ ਇੱਕੋ ਹੀ ਕਮਰੇ 'ਚ ਹੁੰਦੇ ਸੀਗੇ, ਇੱਕੋ ਹੀ ਟੀਵੀ ਹੁੰਦਾ ਸੀ, ਚਾਹੇ ਉਹ ਡਰਾਇੰਗ ਰੂਮ 'ਚ ਹੋਵੇ, ਚਾਹੇ ਉਹ ਵਿਹੜੇ ਵਾਲੇ ਕਮਰੇ 'ਚ, ਕਿਤੇ ਵੀ ਇੱਕ ਟੀਵੀ ਹੁੰਦਾ ਸੀਗਾ।
ਬਿਲਕੁਲ। ਹੂੰ।
ਸਾਰੇ ਜੋ ਦੇਖ ਰਹੇ ਆ ਇੱਕੋ ਹੀ ਮਾਹੌਲ ਦੇ ਵਿੱਚ ਦੇਖ ਰਹੇ ਆ।
ਜੀ, ਹੈ ਹੀ ਨਹੀਂ ਸੀ।
ਮੋਬਾਈਲ ਤਾਂ ਹੈ ਹੀ ਨਹੀਂ ਸੀ ਕਿਸੇ ਕੋਲ। ਮਤਲਬ ਬੰਦਾ ਆਜ਼ਾਦ ਤਾਂ ਹੋਇਆ, ਪਰ ਇੰਨਾ ਜ਼ਿਆਦਾ ਆਜ਼ਾਦ ਹੋ ਗਿਆ ਕਿ ਉਹਨੂੰ ਹੁਣ ਮਾਤਾ ਪਿਤਾ, ਭੈਣ ਭਰਾ, ਉਹਨਾਂ ਤੋਂ ਪ੍ਰਾਈਵੇਸੀ ਚਾਹੀਦੀ ਹੈ।
ਹੂੰ। ਇਹਦੇ 'ਚ ਨਾ ਇੱਕ ਗੱਲ ਹੋਰ ਦੇਖੀ ਹੈ ਮੈਂ ਅਨੁਰਾਗ ਜੀ, ਉਹ ਪ੍ਰਾਈਵੇਸੀ ਤਾਂ ਹੋ ਗਈ, ਤੁਸੀਂ ਸੈਪਰੇਟ ਕਮਰੇ 'ਚ ਬੈਠੇ ਹੋ, ਤੁਸੀਂ ਉੱਥੇ ਕੀ ਕਰ ਰਹੇ ਹੋ, ਕਿਹਨੂੰ ਫੋਨ ਮੈਸੇਜ ਕਰ ਰਹੇ ਹੋ, ਕੁਝ ਨਹੀਂ ਪਤਾ ਲੱਗ ਰਿਹਾ ਪੇਰੈਂਟਸ ਨੂੰ।
ਹੂੰ
ਤੇ ਪੇਰੈਂਟਸ ਜਾਂਦੇ ਵੀ ਨਹੀਂ, ਪੇਰੈਂਟਸ ਕਹਿੰਦੇ ਨੇ ਸਾਡੇ ਬੱਚੇ ਦੀ ਪ੍ਰਾਈਵੇਸੀ, ਉਹ ਵੀ ਇਹ ਕਹਿੰਦੇ ਨੇ ਪਤਾ ਨਹੀਂ ਅਸੀਂ ਜ਼ਿਆਦਾ ਐਜੂਕੇਟਡ ਹੋ ਗਏ, ਅਸੀਂ ਪ੍ਰਾਈਵੇਸੀ ਸ਼ਬਦ ਜ਼ਿਆਦਾ ਸਿੱਖ ਲਿਆ।
ਹੂੰ
ਪਰ ਜੇ ਤੁਸੀਂ ਦੂਸਰਾ ਪੱਖ ਇਹਦਾ ਦੇਖੋਗੇ ਤਾਂ ਤੁਸੀਂ ਇਹ ਦੇਖੋ ਕਿ ਪਿੰਡਾਂ ਦੇ ਵਿੱਚ ਹਾਲੇ ਵੀ ਉਹ ਮਾਹੌਲ ਹੈਗਾ, ਵਿਹੜੇ ਦੇ ਵਿੱਚ ਇਕੱਠੇ ਬੈਠੇ ਨੇ, ਇੱਕੋ ਕਮਰੇ ਦੇ ਵਿੱਚ ਬਹਿ ਕੇ ਰੋਟੀ ਖਾ ਰਹੇ ਨੇ, ਠੀਕ ਹੈ।
ਹੂੰ ਬਿਲਕੁਲ। ਹੂੰ
ਸ਼ਹਿਰਾਂ ਦੇ ਵਿੱਚ ਇਹ ਪ੍ਰਾਈਵੇਸੀ ਪ੍ਰਾਈਵੇਸੀ ਜ਼ਿਆਦਾ ਹੋ ਗਈ। ਹੁਣ ਤੁਸੀਂ ਪ੍ਰਾਈਵੇਸੀ ਦਾ ਰਿਜ਼ਲਟ ਕੀ ਨਿਕਲੂਗਾ ਤੁਸੀਂ ਇਹ ਦੇਖ ਸਕਦੇ ਹੋਗੇ।
ਹੂੰ
ਪ੍ਰਾਈਵੇਸੀ ਤੁਸੀਂ ਅੱਜ ਤੱਕ ਕਹਿਤੀ ਪ੍ਰਾਈਵੇਸੀ, ਕੱਲ੍ਹ ਨੂੰ ਤੁਹਾਡਾ ਬੱਚਾ ਤੁਹਾਨੂੰ ਮੁੜ ਕੇ ਕਹਿ ਦਿੰਦਾ ਕਿ ਨਹੀਂ ਪਾਪਾ ਮੇਰੇ ਤਾਂ ਘਰ ਦੀ ਪ੍ਰਾਈਵੇਸੀ ਹੈ, ਫਿਰ ਤੁਸੀਂ ਘਰੋਂ ਬਾਹਰ ਹੋ ਜਾਓਗੇ, ਕਿਉਂਕਿ ਜਿਵੇਂ ਵੱਡਾ ਹੋ ਰਿਹਾ ਫਿਰ ਉਹਦੀ ਪ੍ਰਾਈਵੇਸੀ ਦਾ ਦਾਇਰਾ ਵੀ ਵੱਧ ਰਿਹਾ, ਕਮਰੇ ਤੋਂ ਫਿਰ ਉਹ ਘਰ ਤੱਕ ਆ ਜਾਂਦਾ ਹੈ।
ਹੂੰ ਵਧ ਰਿਹਾ।
ਸੋ ਇਹ ਗੱਲਾਂ ਸਾਨੂੰ ਹੀ ਸੋਚਣੀਆਂ ਪੈਣੀਆਂ, ਅਸੀਂ ਰੋਕ ਟੋਕ ਰਿਸਟ੍ਰਿਕਸ਼ਨ ਕਿੱਥੇ ਲਾਣੀ ਹੈ। ਇਹ ਨਹੀਂ ਹੁੰਦਾ ਹਰ ਜਗ੍ਹਾ ਤੇ, ਇਹ ਪੇਰੈਂਟਸ ਨੂੰ ਸੋਚਣਾ ਪਊਗਾ ਕਿੱਥੇ ਉਹਨੂੰ ਰੋਕਣਾ ਟੋਕਣਾ, ਕਿੱਥੇ ਸਮਝਾਉਣਾ, ਹਾਂਜੀ ਕਿੱਥੇ ਸਮਝਾਉਣਾ ਤੇ ਕਿੱਥੇ ਇਹ ਬੈਲੈਂਸ ਹੋ ਕੇ ਚੱਲ ਰਿਹਾ ਇਹਨੂੰ ਚੱਲਣ ਦਿਓ।
ਹੂੰ ਬੈਲੈਂਸ ਕਰਨਾ ਪਊ। ਪੰਜਾਬ ਦੇ ਵਿੱਚ ਨਾ ਆਜ਼ਾਦੀ ਦੀ ਤੁਸੀਂ ਗੱਲ ਕੀਤੀ, ਪਿੰਡਾਂ ਦੀ ਵੀ ਆਪਾਂ ਗੱਲ ਕੀਤੀ ਹੈ। ਪੰਜਾਬ ਦੇ ਵਿੱਚ ਲੜਕੀਆਂ ਦੇ ਨਸ਼ਾ ਮੁਕਤੀ ਕੇਂਦਰ ਬਣ ਗਏ। ਸਮਝ ਸਕਦੇ ਹੋ ਕਿ ਕੁੜੀਆਂ ਦੇ ਨਸ਼ਾ ਮੁਕਤੀ ਕੇਂਦਰ, ਮਤਲਬ ਕਿ ਲੜਕੀਆਂ ਵੀ ਉਸ ਲੈਵਲ ਦਾ ਨਸ਼ਾ ਕਰ ਰਹੀਆਂ ਜਿਸ ਲੈਵਲ ਤੇ ਉਹਨਾਂ ਨੂੰ ਨਸ਼ਾ ਛੁਡਾਊ ਕੇਂਦਰ ਦੇ ਵਿੱਚ ਛੱਡਣਾ ਪੈ ਰਿਹਾ।
ਹੂੰ। ਬਿਲਕੁਲ ਬਿਲਕੁਲ।
ਇਹ ਕੀ ਹੈ?
ਗੱਲ ਉੱਥੇ ਆ ਜਾਂਦੀ ਹੈ ਸਕੂਲਾਂ ਕਾਲਜਾਂ ਦੀ।
ਹੂੰ
ਬਾਹਰ ਗਏ ਮੁੰਡੇ ਸਾਡੇ ਦੋਸਤ ਬਣੇ, ਕਿਉਂਕਿ ਮੁੰਡਿਆਂ ਦੇ ਵਿੱਚ ਇਹ ਵਰਤਾਰਾ ਆਮ ਹੈ ਕਿ ਤੂੰ ਥੋੜ੍ਹਾ ਬਹੁਤ ਖਾ ਲੈ ਪੀ ਲੈ ਜੋ ਵੀ ਚਲੋ।
ਹੂੰ
ਉਹਦੇ ਨਾਲ ਕੀ ਹੁੰਦਾ ਕਿ ਜੇ ਤੁਹਾਡੀ ਇੱਕ ਅੱਧੀ ਮਹਿਲਾ ਮਿੱਤਰ ਹੈ, ਫਿਰ ਤੁਸੀਂ ਉਹਨੂੰ ਵੀ ਕਹਿੰਦੇ ਹੋ ਵੀ ਟਰਾਈ ਕਰਨਾ, ਟਰਾਈ ਕਰ, ਉਹ ਫਿਰ ਟਰਾਈ ਤੋਂ ਹੀ ਕੰਮ ਵੱਧਦਾ।
ਹੂੰ
ਕਿਉਂਕਿ ਅਸੀਂ ਖੁਦ ਕਾਲਜਾਂ ਦੇ ਵਿੱਚ ਪੜ੍ਹੇ ਹਾਂ, ਯੂਨੀਵਰਸਿਟੀਆਂ 'ਚ ਤਾਂ ਦੇਖਿਆ ਕਿ ਖਾਂਦੇ ਨੇ ਉਹ ਉਹ ਇੱਕ ਦਿਨ ਤੋਂ ਲੈ ਕੇ ਦੋ ਦਿਨ, ਤਿੰਨ ਦਿਨ, ਚਾਰ ਦਿਨ, ਫਿਰ ਹਫ਼ਤੇ 'ਤੇ ਗੱਲ ਪਹੁੰਚਦੀ ਹੈ, ਫਿਰ ਉਹ ਇੱਥੋਂ ਤੱਕ ਪਹੁੰਚ ਜਾਂਦੀ ਹੈ ਕਿ ਛੱਡਣਾ ਮੁਸ਼ਕਲ ਹੋ ਜਾਂਦਾ। ਹਾਲਾਂਕਿ ਮੇਰਾ ਇਹ ਮੰਨਣਾ ਹੈ, ਜੇ ਤੁਸੀਂ ਇਹਦਾ ਦੂਸਰਾ ਪੱਖ ਦੇਖੋ, ਇਕੱਲੀਆਂ ਕੁੜੀਆਂ ਨਹੀਂ, ਜੇ ਤੁਸੀਂ ਮੁੰਡਿਆਂ ਵਾਲੇ ਪਾਸੇ ਜਾਓ, ਮੰਨ ਲਓ ਮੇਰੇ ਬ੍ਰਦਰ ਦੀ ਜਾਂ ਤੁਹਾਡੇ ਕਿਸੇ ਜਾਣਕਾਰ ਦੀ ਕੋਈ ਵਧੀਆ ਦੋਸਤ ਹੈ, ਜੇ ਉਹ ਵਾਕਈ ਇੱਕ ਚੰਗਾ ਇਨਸਾਨ ਹੈ ਜਾਂ ਉਹ ਚਾਹੁੰਦਾ ਹੈ ਵੀ ਮੇਰੀ ਭੈਣ ਨਸ਼ਾ ਨਾ ਕਰੇ ਜਾਂ ਇਨ ਫਿਊਚਰ ਮੇਰੀ ਵਾਈਫ ਨਸ਼ਾ ਨਾ ਕਰੇ, ਤਾਂ ਉਹ ਕਿਸੇ ਦੀ ਕੁੜੀ ਨੂੰ ਨਸ਼ਾ ਨਹੀਂ ਕਰਾਊਗਾ।
ਹੂੰ ਹੂੰ
ਪਰਸਪੈਕਟਿਵ ਹੈ ਇਹ। ਉਹ ਚੰਗੇ ਮਾੜੇ ਥਾਂ ਤੋਂ ਵੀ ਰੋਕੂਗਾ ਜੇ ਉਹ ਤੁਹਾਡਾ ਵਧੀਆ ਦੋਸਤ ਹੈ।
ਬਿਲਕੁਲ।
ਜੇ ਇਹ ਗੱਲ ਹੁੰਦੀ ਹੈ ਕਿ ਤੁਸੀਂ ਕਿਸ ਤਰ੍ਹਾਂ ਦੀ ਸਿੱਖਿਆ ਹਾਸਲ ਕੀਤੀ ਹੈ, ਜੇ ਉਹ ਚਾਹੁੰਦਾ ਵੀ ਅੱਗੇ ਮੈਨੂੰ ਨਾ ਵੇਖਣ ਨੂੰ ਮਿਲੇ ਤਾਂ ਉਹ ਹੁਣ ਵੀ ਨਹੀਂ ਕਰੂਗਾ। ਸੋ ਇਹ ਡਿਪੈਂਡ ਹੈ ਬਹੁਤਾ ਕਿਤੇ ਨਾ ਕਿਤੇ ਮੁੰਡਿਆਂ ਤੇ ਵੀ ਕਰਦਾ ਕਿ ਤੁਸੀਂ, ਕਿਉਂਕਿ ਸਾਡਾ ਸੋਚ ਦਾ ਦਾਇਰਾ ਅਲੱਗ-ਅਲੱਗ ਹੈ।
ਹੂੰ
ਸ਼ਾਇਦ ਕੁੜੀ ਉਸ ਲੈਵਲ ਤੇ ਨਹੀਂ ਸੋਚੂਗੀ, ਕਿਉਂਕਿ ਤੁਸੀਂ ਉਹ ਚਾਰ ਮੁੰਡਿਆਂ 'ਚ ਬੈਠੇ ਹੋ, ਤੁਹਾਡਾ ਵਾਰਤਾਲਾਪ ਹੋਰ ਤਰ੍ਹਾਂ ਦਾ ਹੈ, ਤਾਂ ਤੁਸੀਂ ਦੱਸ ਸਕਦੇ ਹੋ ਵੀ ਕੀ ਗਲਤ ਹੈ, ਕੀ ਨਹੀਂ, ਜਾਂ ਕੋਈ ਬੰਦਾ ਤੁਹਾਡੇ ਲਈ ਕੀ ਸੋਚਦਾ ਜਾਂ ਤੁਸੀਂ ਇਹ ਕਰੋਗੇ ਕੀ ਰਿਜ਼ਲਟ ਨਿਕਲਣਗੇ। ਸੋ ਇਹ ਇਹ ਵੀ ਬਹੁਤ ਵੱਡਾ ਫੈਕਟ ਹੈ ਇਹਦੇ 'ਚ।
ਕੁੜੀਆਂ ਨੂੰ ਕੀ ਸੋਚਣਾ ਚਾਹੀਦਾ ਜਦੋਂ ਉਹਨਾਂ ਦੇ ਮਾਪੇ ਉਹਨਾਂ ਨੂੰ ਇੰਨੀ ਆਜ਼ਾਦੀ ਦਿੰਦੇ ਆ ਵੀ ਤੂੰ ਕਿਤੇ ਵੀ ਪੜ੍ਹ, ਕੁਛ ਵੀ ਤੂੰ ਚੂਜ਼ ਕਰ, ਕਿਹੜੀ ਲਾਈਨ 'ਚ ਤੂੰ ਕੰਮ ਕਰਨਾ, ਕਿਹੜੀ ਫੀਲਡ ਤੁਸੀਂ ਚੂਜ਼ ਕਰਨੀ ਹੈ, ਇਹ ਆਜ਼ਾਦੀ ਦਿੰਦੇ, ਤੇ ਕੁੜੀਆਂ ਦੀ ਜ਼ਿੰਮੇਵਾਰੀ ਕੀ ਬਣਦੀ ਹੈ?
ਆ ਅਨੁਰਾਗ ਜੀ, ਜਦੋਂ ਤੁਸੀਂ ਘਰੋਂ ਬੈਗ ਚੱਕ ਕੇ ਤੁਰਦੇ ਹੋ ਨਾ, ਬਸ ਮੇਰਾ ਇਹ ਮੰਨਣਾ ਹੈ ਵੀ ਤੁਸੀਂ ਇੱਕ ਵਾਰੀ ਨਾ ਆਪਣੇ ਪੇਰੈਂਟਸ ਦਾ ਉਹ ਚਿਹਰਾ, ਮਾਂ ਪਿਓ ਦਾ, ਤੇ ਜੋ ਉਹਨਾਂ ਦੀਆਂ ਅੱਖਾਂ ਦੇ ਵਿੱਚ ਹੈ, ਤੁਸੀਂ ਉਹ ਇੱਕ ਵਾਰੀ ਘਰੋਂ ਵੇਖ ਕੇ ਨਿਕਲੋ, ਕਿਉਂਕਿ ਮਿਡਲ ਕਲਾਸ ਵੀ ਹੋ ਸਕਦੇ ਹੋ, ਗਰੀਬ ਵੀ ਹੋ ਸਕਦੇ ਹੋ।
ਹੂੰ
ਤੁਸੀਂ ਉਹ ਇੱਕ ਵਾਰੀ ਸਾਰਾ ਆਪਣਾ ਘਰ, ਆਪਣੇ ਘਰ ਦੀ ਸਿਚੁਏਸ਼ਨ ਉਹ ਸੋਚ ਕੇ ਘਰੋਂ ਨਿਕਲੋ ਤੇ ਉਹਨੂੰ ਭੁੱਲੋ ਨਾ, ਤੁਸੀਂ ਕਦੇ ਨਹੀਂ ਭਟਕੋਗੇ, ਕਦੇ ਵੀ।
ਫੁਕਰਾਪੰਤੀ ਤੇ ਈਗੋ ਕੁੜੀਆਂ 'ਚ ਵੀ ਹੁਣ ਬਹੁਤ ਹੋ ਗਈ ਹੈ।
ਬਹੁਤ ਜ਼ਿਆਦਾ, ਹੱਦ ਤੋਂ ਜ਼ਿਆਦਾ।
ਈਗੋ ਤਾਂ ਮੈਂ ਮੰਨਦਾ ਸੀ, ਪਰ ਹੁਣ ਫੁਕਰਾਪੰਤੀ ਵੀ ਹੋ ਗਈ ਹੈ, ਮਤਲਬ ਆਪਾਂ ਹੈ ਕੁਝ ਹੋਰ, ਦਿਖਾਉਣ ਦੀ ਕੁਝ ਹੋਰ ਕੋਸ਼ਿਸ਼ ਕਰ ਰਹੇ ਹਾਂ, ਫਿਰ ਉਹ ਸ਼ੌਂਕ ਪੂਰੇ ਕਰਨ ਲਈ ਵੀ ਬਹੁਤ ਸਾਰੇ ਲੋਕ ਭਟਕ ਜਾਂਦੇ ਆ।
ਹੂੰ ਜੀ, ਸ਼ੋਅ ਆਫ ਦੀ ਦੁਨੀਆ ਜੀ, ਬਿਲਕੁਲ। ਉਹ ਫਿਰ ਗਲ ਰਾਹ ਗਲਤ ਹੋ ਜਾਂਦਾ ਹੈ, ਕਿਉਂਕਿ ਪੈਸੇ ਇਕੱਠੇ ਚਾਹੀਦੇ ਨੇ, ਸ਼ੌਂਕ ਵੱਡੇ ਹੋ ਗਏ, ਹੈ ਨਾ, ਮਹਿੰਗੀ ਚੀਜ਼ ਪਾਉਣੀ ਹੈ, ਮਹਿੰਗੀ ਗੱਡੀ ਵੀ ਚਾਹੀਦੀ ਹੈ, ਮਹਿੰਗਾ ਜੁੱਤਾ ਵੀ ਚਾਹੀਦਾ, ਫਿਰ ਸ਼ੌਂਕ, ਫਿਰ ਕੰਮ ਨਹੀਂ ਕਰਨਾ, ਫਿਰ ਅਸੀਂ ਗਲਤ ਰਸਤੇ ਤੇ ਜਾਵਾਂਗੇ।
ਹੂੰ ਹੂੰ
ਕਿਉਂਕਿ ਆਪਾਂ ਨੂੰ ਵੀ ਪਤਾ, ਤੁਸੀਂ ਬੇਸਿਕ ਕਿਤੇ ਵੀ ਸ਼ੁਰੂ ਕਰੋਗੇ, ਬੇਸਿਕ ਸੈਲਰੀ ਕੀ ਹੈ ਆਪਣੇ ਇੰਡੀਆ ਦੇ ਵਿੱਚ?
ਹੂੰ
ਪੰਜ, ਸੱਤ, ਅੱਠ, ਦਸ ਹਜ਼ਾਰ। ਉਹਦੇ ਨਾਲ ਵੱਡੇ ਸ਼ੌਂਕ ਨਹੀਂ ਪੂਰੇ ਹੁੰਦੇ। ਵੱਡੇ ਸ਼ੌਂਕ ਫਿਰ ਤੁਸੀਂ ਗਲਤ ਕੰਮਾਂ ਵੱਲ ਜਾਂਦੇ ਹੋ।
ਹੂੰ
ਸੋ ਉਹ ਉਧਰ ਨੂੰ ਬਹੁਤ ਤੁਰ ਪਿਆ ਸੀ। ਇੱਕ ਬ੍ਰਾਂਡ ਦਾ ਬੜਾ ਵੱਡਾ ਚੱਲਿਆ ਜੀ, ਅਸੀਂ ਬ੍ਰਾਂਡ ਪਾਉਣਾ, ਬ੍ਰਾਂਡ ਦਸ ਪੰਦਰਾਂ ਹਜ਼ਾਰ ਤੋਂ ਘੱਟ ਹੈ ਨਹੀਂ।
ਹੂੰ
ਜਾਂ ਤਾਂ ਫਿਰ ਇਹ ਹੈ ਕਿ ਉਹ ਜਿਹੜਾ ਤੁਹਾਡਾ ਦੋਸਤ ਹੈ, ਜਾਂ ਤਾਂ ਫਿਰ ਉਹਦੀ ਜੇਬ 'ਚੋਂ ਜਾਂਦਾ, ਉਹਦੀ ਜੇਬ 'ਚੋਂ ਨਹੀਂ ਜਾਂਦਾ, ਜਾਂ ਫਿਰ ਤੁਸੀਂ ਕਿਸੇ ਗਲਤ ਤਰੀਕੇ ਨਾਲ ਗਏ, ਉਹਦੀ ਜੇਬ 'ਚੋਂ ਜਾਏਗਾ।
ਹੂੰ
ਤੁਸੀਂ ਇਹ ਸੋਚੋ ਵੀ ਇੱਕ ਵਾਰੀ ਚੀਜ਼ ਦਵਾਊਗਾ ਕੋਈ, ਦੋ ਵਾਰੀ ਦਵਾਊਗਾ, ਫਿਰ ਉਹਦਾ ਭੁਗਤਾਨ ਤਾਂ ਤੁਹਾਨੂੰ ਕਰਨਾ ਪੈਣਾ ਨਾ, ਕਿਸੇ ਤਰੀਕੇ ਤਾਂ ਕਰਨਾ ਪੈਣਾ ਨਾ।
ਹੂੰ ਬਿਲਕੁਲ।
ਉਹ ਸਾਰਾ ਕਨਕਲੂਡ ਨਹੀਂ ਅਸੀਂ ਕਰਦੇ ਬੇਸਿਕਲੀ ਵੀ ਇਹਦਾ ਸੱਟਾ ਕੀ ਨਿਕਲ ਰਿਹਾ। ਅਸੀਂ ਚੱਲ ਰਹੇ ਹਾਂ ਇੱਕ ਰਫ਼ਤਾਰ ਦੇ ਵਿੱਚ, ਭੱਜੀ ਜਾ ਰਹੇ ਹਾਂ, ਪਤਾ ਨਹੀਂ ਕਿੱਧਰ ਨੂੰ ਭੱਜੀ ਜਾ ਰਹੇ ਹਾਂ।
ਸੋ ਬੜੀ ਗੰਭੀਰ ਮਸਲਾ ਜਿਹੜਾ ਅਸੀਂ ਟੱਚ ਕੀਤਾ, ਇਹਦੇ ਲਈ ਸਮਾਂ ਬਹੁਤ ਚਾਹੀਦਾ ਸੀ, ਖੈਰ ਅੱਜ ਸਮਾਂ ਘੱਟ ਹੈ, ਫੇਰ ਕਦੇ ਇਸ ਮਸਲੇ ਦੇ ਉੱਤੇ ਡਿਟੇਲ ਦੇ ਵਿੱਚ ਗੱਲ ਕਰਾਂਗੇ। ਸੋ ਮੈਂ ਜਿਹੜੀਆਂ ਵੀ ਲੜਕੀਆਂ ਇਸ ਵਕਤ ਸਾਡਾ ਇਹ ਪ੍ਰੋਗਰਾਮ ਦੇਖ ਰਹੇ ਹੋਣਗੀਆਂ, ਉਹਨਾਂ ਨੂੰ ਮੈਂ ਦੱਸਣਾ ਚਾਹੁੰਦਾ, ਕਿਉਂਕਿ ਪ੍ਰਭਜੋਤ ਇਸ ਵਕਤ ਜਰਨਲਿਜ਼ਮ ਦੇ ਵਿੱਚ ਨੇ, ਮਤਲਬ ਪੱਤਰਕਾਰਤਾ ਦੇ ਵਿੱਚ ਨੇ, ਬਹੁਤ ਅੱਛੀ ਉਹਨਾਂ ਦੀ ਇੱਕ ਕਹਿ ਲਈਏ ਕਿ ਨਾਮ ਹੈ, ਉਹ ਆਪਣੀ ਆਜ਼ਾਦੀ ਦਾ ਪੂਰਾ ਆਨੰਦ ਮਾਣ ਰਹੇ ਆ। ਬਟ ਉਹਨਾਂ ਨੇ ਇੱਕ ਗੱਲ ਕਹੀ ਕਿ ਮੈਂ ਆਪਣੇ ਮਾਤਾ ਪਿਤਾ ਨੂੰ ਕਦੇ ਵੀ ਇਹ ਮਹਿਸੂਸ ਨਹੀਂ ਹੋਣ ਦਾਂਗੀ ਜਾਂ ਹੋਣ ਦਿੱਤਾ ਕਿ ਇਹ ਗਲਤ ਆਜ਼ਾਦੀ ਹੈ। ਸੋ ਅਸੀਂ ਵੀ ਉਹੀ ਗੱਲ ਕਹਾਂਗੇ ਕਿ ਜਿੰਨੀਆਂ ਵੀ ਲੜਕੀਆਂ ਆਪਣੀ ਜ਼ਿੰਦਗੀ ਦੇ ਵਿੱਚ ਤਰੱਕੀ ਕਰਨਾ ਚਾਹੁੰਦੀਆਂ, ਕੁਝ ਬਣਨਾ ਚਾਹੁੰਦੀਆਂ, ਜ਼ਰੂਰ ਬਣੋ। ਕੋਈ ਵੀ ਮਾਤਾ ਪਿਤਾ ਇਹ ਨਹੀਂ ਚਾਹੁੰਦਾ ਕਿ ਮੇਰਾ ਬੱਚਾ ਪਿੱਛੇ ਰਹਿ ਜਾਵੇ। ਹਰੇਕ ਮਾਂ ਪਿਓ ਦਾ ਬਹੁਤ ਵੱਡਾ ਸੁਪਨਾ ਹੁੰਦਾ ਕਿ ਮੇਰਾ ਬੱਚਾ ਕੁਝ ਬਣੇ। ਮੈਂ ਕਹਿੰਦਾ ਖਾਸ ਤੌਰ ਤੇ ਪਿਓ ਦਾ, ਜੇਕਰ ਕੋਈ ਬੇਟੀ ਫਸਟ ਆਉਂਦੀ ਹੈ ਨਾ ਕਿਸੇ ਗੇਮ 'ਚੋਂ ਜਾਂ ਸਟੱਡੀ ਦੇ ਵਿੱਚੋਂ, ਮਾਂ ਨੂੰ ਤਾਂ ਖੁਸ਼ੀ ਹੁੰਦੀ ਹੈ, ਪਿਓ ਨੂੰ ਹੋਰ ਵੱਧ ਖੁਸ਼ੀ ਹੁੰਦੀ ਹੈ। ਇਹ ਮੈਂ ਬੜੀ ਵਾਰ ਦੇਖਿਆ, ਮਹਿਸੂਸ ਵੀ ਕੀਤਾ, ਮੈਂ ਵੀ ਇੱਕ ਪਿਓ ਹਾਂ। ਸੋ ਗੱਲ ਉਹੀ ਆ ਗਈ ਕਿ ਲੜਕੀਆਂ ਨੂੰ ਆਪਣੇ ਮਾਤਾ ਪਿਤਾ ਵੱਲੋਂ ਦਿੱਤੀ ਹੋਈ ਆਜ਼ਾਦੀ ਦੀ ਜ਼ਿੰਮੇਵਾਰੀ ਖੁਦ ਲੈਣੀ ਪਊਗੀ। ਉਹਨਾਂ ਨੂੰ ਖੁਦ ਜ਼ਿੰਮੇਵਾਰ ਹੋਣਾ ਪਊਗਾ ਕਿ ਮੇਰੇ ਪਿਓ ਨੇ ਜਾਂ ਮੇਰੀ ਮਾਂ ਨੇ, ਮੇਰੇ ਭਰਾ ਨੇ ਸਮਾਜ ਦੇ ਵਿੱਚ ਵਿਚਰਨਾ, ਲੋਕਾਂ ਨੂੰ ਮਿਲਣਾ, ਹਰ ਰੋਜ਼ ਉਹਨੇ ਹਜ਼ਾਰਾਂ ਲੋਕਾਂ ਨੂੰ ਫੇਸ ਕਰਨਾ ਤੇ ਉਹਨੇ ਤੁਹਾਨੂੰ ਸਾਰਾ ਕੁਝ ਦਿੱਤਾ, ਚਾਹੇ ਉਹ ਪੈਸਾ ਹੈ, ਚਾਹੇ ਉਹ ਕੱਪੜਾ ਹੈ, ਚਾਹੇ ਉਹ ਵਾਹਨ ਹੈ, ਚਾਹੇ ਉਹ ਤੁਹਾਨੂੰ ਆਜ਼ਾਦੀ ਹੈ। ਉਸ ਦਾ ਤੁਸੀਂ ਸਤ ਪ੍ਰਯੋਗ ਕਰੋ, ਉਸ ਨੂੰ ਯੂਜ਼ ਕਰੋ ਆਪਣੀ ਸਟੱਡੀ ਦੇ ਵਿੱਚ, ਆਪਣੇ ਕੈਰੀਅਰ ਦੇ ਵਿੱਚ, ਆਪਣੀ ਜੌਬ ਦੇ ਵਿੱਚ, ਨਾ ਕਿ ਉਸ ਨੂੰ ਥੋੜ੍ਹੇ ਸਮੇਂ ਦੀ ਖੁਸ਼ੀ ਜਾਂ ਕਹਿ ਲਈਏ ਫੁਕਰੇਪੰਤੀ ਦੇ ਵਿੱਚ ਇਸਤੇਮਾਲ ਕਰਕੇ ਆਪਣੇ ਮਾਂ ਪਿਓ ਦਾ ਜਿਹੜਾ ਸਿਰ ਹੈ ਕਦੇ ਸ਼ਰਮ ਨਾਲ ਨਾ ਝੁਕਾਓ। ਮੈਂ ਤਾਂ ਇਹੀ ਕਹਾਂਗਾ। ਤੁਸੀਂ ਇਸ ਤੇ ਕੀ ਕਹਿਣਾ ਚਾਹੋਗੇ? ਇੱਕ ਦੋ ਚਾਰ ਸ਼ਬਦਾਂ ਦੇ ਵਿੱਚ ਟਿੱਪਣੀ ਕੀ ਕਰੋਗੇ?
ਜੀ ਬਿਲਕੁਲ, ਤੁਸੀਂ ਸਹੀ ਕਿਹਾ। ਜਿਹੜੀ ਗੱਲ ਹੈ ਨਾ ਕਿ ਜਿੱਦਾਂ ਮੈਂ ਕਿਹਾ ਕਿ ਘਰੋਂ ਤੁਰੋ, ਤੁਸੀਂ ਵੀ ਕਿਹਾ ਕਿ ਜਦੋਂ ਤੁਹਾਡੇ ਦਿਮਾਗ ਦੇ ਵਿੱਚ ਚੀਜ਼ਾਂ ਫਿੱਟ ਹੋ ਜਾਣ ਨਾ, ਕਿੱਥੋਂ ਆਏ ਹੋ, ਕਿੱਥੇ ਜਾਣਾ, ਕਿੱਥੋਂ ਤੱਕ ਪਹੁੰਚਣਾ, ਜਦੋਂ ਇਹ ਸੋਚ ਲਿਆ ਫਿਰ ਤੁਸੀਂ ਇੱਕੋ ਟਰੈਕ ਤੇ ਚੱਲਦੇ ਹੋ, ਫਿਰ ਤੁਸੀਂ ਭਟਕਦੇ ਨਹੀਂ ਹੋ।
ਹੂੰ ਹਾਂ
ਸੋ ਇਹ ਘਰੋਂ ਸੋਚ ਕੇ ਨਿਕਲੋ। ਮੈਂ ਜਿਸ ਦਿਨ ਘਰੋਂ ਨਿਕਲੀ ਸੀ, ਉਸ ਦਿਨ ਮੈਂ ਇਹ ਸੋਚ ਕੇ ਨਿਕਲੀ ਸੀ ਕੱਲੀ ਸਟੱਡੀ ਨਹੀਂ ਕਰਨੀ, ਇਸ ਫੀਲਡ ਦੇ ਵਿੱਚ ਜਾਣਾ, ਇਸੇ ਲਈ ਆ।
ਹੂੰ ਹੂੰ
ਸੋ ਸੋਚ ਦਾ ਦਾਇਰਾ ਵੱਡਾ ਕਰੋ ਥੋੜਾ।
ਬਿਲਕੁਲ। ਸੋ ਬੜੀ ਹੈਲਦੀ ਡਿਸਕਸ ਹੋਈ ਹੈ ਤੇ ਮੈਨੂੰ ਉਮੀਦ ਹੈ ਕਿ ਤੁਹਾਨੂੰ ਪਸੰਦ ਆਊਗੀ। ਜੇਕਰ ਤੁਸੀਂ ਇਸ ਤੋਂ ਇਲਾਵਾ ਵੀ ਕਿਸੇ ਹੋਰ ਟੌਪਿਕ ਦੇ ਉੱਤੇ ਗੱਲਬਾਤ ਸੁਣਨਾ ਚਾਹੁੰਦੇ ਹੋ ਤੇ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਲਿਖ ਲਿਖ ਦਿਓ। ਅਸੀਂ ਕੋਸ਼ਿਸ਼ ਕਰਾਂਗੇ ਵੀ ਉਸ ਤਰ੍ਹਾਂ ਦੇ ਜਿਹੜੇ ਦੋਸਤ ਹੈ, ਉਸ ਤਰ੍ਹਾਂ ਦੇ ਲੋਕ ਹੈ, ਉਹਨਾਂ ਨੂੰ ਬੁਲਾ ਕੇ ਉਸ ਵਿਸ਼ੇ ਦੇ ਉੱਤੇ ਵੀ ਗੱਲਬਾਤ ਕਰੀਏ। ਸੋ ਬਣੇ ਰਹੋ Onair ਦੇ ਨਾਲ, ਤਦ ਤੱਕ ਦੇ ਲਈ ਆਗਿਆ, ਧੰਨਵਾਦ।